ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਜਿੱਦਾਂ ਟਰੈਕਟਰ ਲਿਆਂਦਾ ਉਦਣ ਵੀ ਪਹਿਲਾਂ ਉਰੀ ਲਿਆਂਦਾ ਤਾ, ਅੱਜ ਬਕਸਾ ਲਵਾ ਕੇ ਵੀ ਫੇਰ ਉਰੀ ਲਿਆਂਦਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਇਹਦਾ ਬਕਸਾ ਬਾਹਰ ਕੱਢਤਾ ਹੈ ਨਾ?
ਉਹ ਕਹਿੰਦਾ ਬਾਈ, ਕਹਿੰਦਾ ਮੈਂ ਕਹਿੰਦਾ ਕਿਹੜਾ ਉਰੇ ਸ਼ੌਂਕੀ ਗੇੜੇ ਨੂੰ ਚਲਾਉਣਾ, ਕਹਿੰਦਾ ਮਹੀਨਾ ਡੇਢ ਮਹੀਨਾ ਹੈ ਜਿਹੜਾ, ਕਹਿੰਦਾ ਆਪਾਂ ਨੂੰ ਟਰਾਲੇ ਟਰੂਲੇ ਵਾਲਾ ਬਹੁਤਾ ਉਹ ਨਹੀਂ ਹੈਗਾ,
ਹਾਂ ਠੀਕ ਹੈ।
ਕਹਿੰਦਾ ਵਧੀਆ ਲਾ ਦਿਓ।
ਬਕਸਾ ਬਕਸੇ ਦਾ ਡਿਜ਼ਾਈਨ ਵੱਖਰਾ ਹੀ ਬਣਾਤਾ ਇਹਨੇ। ਹੈ ਬਾਬੇ, ਹਾਂ ਇਹ ਵੱਖਰਾ ਹੀ ਬਣਾਤਾ ਇਹਦਾ।
ਇਹ ਐਰੋਪਲੇਨ ਵਾਲਾ ਬਣਾਇਆ ਹੋਇਆ।
ਇਹਨੂੰ ਵਾਲ ਹਿੰਗਲਾ ਜ਼ਿਆਦਾ ਤੇ ਹੈ
ਬਸ ਦੇ ਆ ਜ਼ਿਆਦਾ ਪਸੰਦ ਆਇਆ ਬਸ, ਆਹ ਬਸ ਇਹਦੇ ਜ਼ਿਆਦਾ ਪਸੰਦ ਆਇਆ।
ਮੇਰੇ ਇਹ ਚਾਹ ਤੇ ਐਂਡ
ਹੂੰ।
ਇਹ ਠੀਕ ਹੈ, ਤੇਰੇ ਵਾਲਾ ਵੀ ਵਧੀਆ ਹੈ।
ਉਹ ਤਾਂ ਹੈ ਤਾਂ ਉਹ ਵੀ ਵਧੀਆ, ਇਹ ਥੋੜਾ ਬੜਾ ਉਹਦੇ ਨਾਲ ਮੰਮੇ,
ਇਹ ਬੜਾ ਥੋੜਾ ਜਿਹਾ
ਹੂੰ ਹੂੰ
ਇਹ ਬੜਾ ਆਪਣਾ ਰਹਿ ਗਿਆ ਇਹ ਅੰਦਰ, ਆਪਣਾ ਇਹਦੇ ਅੰਦਰ ਰਹਿ ਗਿਆ, ਇਹ ਬਾਹਰ ਕੱਢਤਾ ਉਹਨਾਂ ਨੇ।
ਸਾਈਜ਼ ਇਹਦਾ, ਡਿਜ਼ਾਈਨਿੰਗ ਦਾ ਵੀ ਫਰਕ ਪਵਾਤਾ ਤਾ, ਇਹ ਬਾਹਰ ਕਢਵਾਇਆ
ਹੂੰ
ਠੀਕ ਹੈ, ਪਾਦਾ ਹੀ ਬਹੁਤ ਵਧੀਆ।
ਬਾਈ ਦੀ ਫੋਟੋ ਆਪਣੀ।
ਨਹੀਂ ਉਹ ਮੁੰਡੇ ਦੀ ਹੋਣੀ ਫੋਟੋ ਮੈਂ ਕਹਿੰਦਾ।
ਹੂੰ
ਬਾਈ ਮੁੰਡੇ
ਹਾਂ
ਬਣਾਈਓ ਬਹੁਤ ਸੋਹਣੀ ਆ, ਦੇਖ ਆ ਸ਼ੇਪ ਦੇ ਸਾਰੇ ਆ ਨਵੇਂ ਆ ਸਾਰੇ।
ਆਹ ਜਿਹੜੇ ਹੁਣ ਇਹਨੇ ਆਹ ਡਿਜ਼ਾਈਨ ਨਵੇਂ ਪਾਤੇ ਆ, ਆ ਸਾਰੇ ਨਵੇਂ ਪਾਏ ਨੇ।
ਨਵੇਂ ਨਵੇਂ ਵਧਣਾ ਹੀ ਆ ਉਹ ਦਿਨ ਪਰ ਦਿਨ ਨਵੀਂ ਤਕਨੀਕ।
ਆ ਲੈ ਆ ਲਾਈਟਾਂ ਕਿਆ ਦੇਖਦੇ ਚ?
ਕਿਹੜੀਆਂ ਤੇ?
ਇਹ ਤਾਂ ਉਹੀ ਆ ਥੱਲੇ ਜਿਹੜੇ ਬ- ਬਣਦੇ ਆ ਫੰਗ ਜੇ
ਨਹੀਂ, ਕੋਈ ਹੋਰ ਹੋਊਗਾ।
ਨਾ ਨਾ, ਆਹ ਫੰਗ ਆ, ਆਹ ਉਹਦੇ ਵਾਲੀਆਂ ਬਲਰ ਮਾਰਦੀਆਂ, ਇੱਕ ਬੰਦ ਕਰਕੇ ਮਾਰਨੀਆਂ ਪੈਂਦੀਆਂ। ਵੱਜਦਾ ਬਹੁਤ ਆ ਯਾਰ, ਇਹਦੇ ਬੇਸਾਂ ਮੂਰੇ ਨੂੰ ਆ।
ਬਚਣਾ ਹੀ ਇਹਨੇ ਪੈਸਾ ਕਿਹੜੇ
ਤੇਰੇ ਵਾਲੇ ਕਿੰਨੀਆਂ ਬੇਸਾਂ
ਦਿਲ
ਥੋੜੀ ਲੱਗਿਆ।
ਹੋਣੀਆਂ?
ਕੰਬਦਾ ਹੈ
ਬੇਸਾਂ
ਚਾਰ
ਹੈ ਚਾਰੇ ਮੇਰੇ ਦੋ ਥੱਲੇ ਨੂੰ ਐ, ਇਹਦੇ ਸਾਲੀਆਂ ਸਿੱਧੀਆਂ ਇੱਥੇ ਵੱਜਦੀਆਂ,
ਇਹ ਚਾਰ ਮੂਹਰੇ ਨੂੰ ਹੈ।
ਵਧੀਆ ਸਮਾਂ ਬੰਦਾ ਭਗਾ ਕੇ ਮਾਰਨਾ ਜ਼ਿਆਦਾ ਬੇਸ ਲੱਗੀ ਡੀਜੇ ਵਾਲੇ ਵਾਂਗੂ।
ਬਹੁਤ ਬਹੁਤ ਵੱਜਦੀਆਂ, ਬਹੁਤ ਜ਼ਿਆਦਾ ਵੱਜਦੀ ਟਰੈਕਟਰ ਬੇਸ ਮੂਰੇ ਨੂੰ ਆ ਚਾਰਾਂ ਦੀ।
ਇਹਦੇ ਚਾਰੇ ਉਹ ਆ ਗਈਆਂ। ਹੂੰ
ਨਹੀਂ ਯਾਰ, ਡਿਜ਼ਾਈਨਿੰਗ ਬਹੁਤ ਸੋਹਣੀ ਕਰੀ ਹੋਈ ਆ ਉਹਨੇ।
ਇਹ ਡਿਜ਼ਾਈਨਰ ਤਾਂ ਐ ਕਰਦੇ ਨੇ ਜਿਹੜਾ ਚਾਦਰ ਕੱਢੀ ਹੁੰਦੀ ਐ, ਕੱਢੀ ਪਈ।
ਹੈਂ ਪਹਿਲਾਂ ਸਾਰੀ ਹੱਥ ਹੱਥ ਦੀ ਡਿਜ਼ਾਈਨਿੰਗ ਆ, ਕੋਈ ਮਸ਼ੀਨ ਉਹਦੇ ਨਾਲ ਨਹੀਂ ਹੈਗਾ ਤੇਰਾ ਵੀ ਕੋਈ ਕਟਿੰਗ ਆ ਲੇਜ਼ਰ ਵਾਲਾ, ਹੱਥ ਨਾਲ ਕਰਕੇ ਕਰਿਆ ਹੋਇਆ।
ਇਹਨੇ ਸੋਚਿਆ ਵੀ ਲੋਟ ਲਾਈਆਂ ਨਾ, ਉਹ ਦੇਖ ਬਕਸੇ ਪਲਾਤੀਆਂ, ਉਹ ਸੁੱਚਾ ਹੁਣ ਮੂਹਰੇ ਆ, ਸਿੱਧੀਆਂ ਨਹੀਂ ਪਿੱਛੇ ਗਿਆ, ਸਾਡੇ ਪਿੱਛੇ ਤੇ ਮੂਹਰੇ ਲਾਤੀਆਂ ਉਹਦੇ ਪਰ।
ਹੂੰ ਹਾਂ, ਤੁਹਾਡੇ ਸੁੱਚਾਂ ਪਿੱਛੇ ਆ।
ਉੱਥੇ ਮੈਂ ਸਕਰੀਨ ਲਵਾਉਣੀ ਯਾਰ, ਉਹ ਕਹਿੰਦਾ ਫਿਰ ਸਕਰੀਨ ਨਹੀਂ ਲੱਗਣੀ।
ਅੱਛਾ ਐਡੀ ਕਿੱਡੀ ਹੁੰਦੀ ਐ ਨਾ, ਐਡੀ ਕਿੱਡੀ ਹੁੰਦੀ ਸਕਰੀਨ?
ਹਾਂ, ਕੈਮ ਕੈਮਰਾ ਲਵਾਉਂਗੇ ਗੰਨੇ 'ਚ, ਐਡੀ ਹੁੰਦੀ ਐਡੀ।
ਅੱਛਾ
ਹੂੰ
ਟੈਬ ਹੁੰਦੀ, ਟੈਬ ਟੈਪ ਜੀ।
ਟੈਬ ਜੀ ਟੈਪ ਹੁੰਦੀ ਆ, ਛੇ ਪੰਜ ਛੇ ਹਜ਼ਾਰ ਦੀ ਆਉਂਦੀ ਮੈਨੂੰ ਲੱਗਦਾ, ਪੰਜ ਹਜ਼ਾਰ ਦੀ।
ਹੂੰ ਇੰਨੇ ਦੀ ਹੁੰਦੀ।
ਹਾਂ,
ਕੈਮਰਾ ਲਵਾ ਦੇਣਾ ਐਤਕੀ ਕਿੰਨੇ ਨੂੰ ਪਹਿਲਾਂ
ਪੰਜ ਛੇ
ਵਾਈਫਾਈ ਵਾਲਾ ਗੰਨੇ ਦੇ ਟਰਾਲੇ ਨੂੰ ਲਾਉਣਾ ਵਿੱਚ
ਲਵਾ ਲਈ, ਲਵਾ ਲਈ।
ਠੀਕ ਹੈ, ਪਿੱਛੇ ਪਤਾ ਲੱਗਦਾ ਰਹਿੰਦਾ ਬੰਦੇ ਨੂੰ।
ਹੂੰ
ਜੇ ਪਿੱਛੇ ਟਰੈਕ ਉਸ ਆਉਂਦੀ ਟਰੈਲੀ ਟਰੈਕਟਰ ਨਹੀਂ ਪਤਾ ਹੀ ਲੱਗਦਾ ਇਹਦੇ ਨਾਲ, ਫਿਰ ਪਿੱਛੇ ਸੁਰ ਲੱਗ ਜਾਂਦਾ, ਸਾਈਡ ਦੇ ਦਿੰਦਾ ਬੰਦਾ।
ਹੂੰ ਹੂੰ
ਠੀਕ ਨਹੀਂ ਗੱਲ? ਫਾਇਦਾ ਹੀ ਫਾਇਦਾ ਉਹਦਾ।
ਕੋਈ ਵੀ ਚੀਜ਼ ਹੁੰਦੀ ਤਾਂ ਫਾਇਦੇ ਵਾਸਤੇ ਹੀ ਆ,
ਲਵਾ ਦੇਣੀ ਆ।
ਹਾਂ
ਨੁਕਸਾਨ ਨੂੰ ਤਾਂ ਕੋਈ ਨਹੀਂ ਹੁੰਦੀ।
ਨਹੀਂ, ਇਹਦੀ ਡਿਜ਼ਾਈਨਿੰਗ ਯਾਰ ਮੈਨੂੰ ਬਹੁਤ ਸੋਹਣੀ ਲੱਗੀ, ਪਿੱਛੇ ਦੇ ਦੇਖ।
ਉਹ ਤੂੰ ਬਸ ਕਰ ਯਾਰ ਹੁਣ। ਆਹ।
ਦੇਖ ਤਾਂ ਸਹੀ ਤੂੰ, ਪੈਸਾ ਲੱਗੇ,
ਅਗਲੇ ਨੇ ਪੈਸੇ ਲਾਏ ਆ, ਉਹ ਤੂੰ ਦੁਬਾਰਾ ਢਾ ਕੇ ਤੂੰ ਕਰਾ ਲਾ ਨਾ ਬਈ।
ਉਹ ਦੂਏ ਥਾਲੀ ਮੈਂ ਲੱਡੂ ਬੜੀ ਜ਼ਿਆਦਾ ਹੁੰਦਾ,
ਨਹੀਂ ਨਹੀਂ ਪੈ- ਬਾਈ ਪੈਸੇ ਵੀ ਜ਼ਿਆਦਾ ਉਹਦੇ
ਹੈ
ਦੂਏ ਥਾਲੀ ਲੱਡੂ ਬੜੀ।
ਪੈਸੇ ਵੀ ਜ਼ਿਆਦਾ ਬਾਈ ਸਾਡੇ ਨਾਲੋਂ।
ਬਾਈ, ਇਹਦੇ ਪੈਸੇ ਵੀ ਜ਼ਿਆਦਾ।
ਪੈਸੇ ਨਹੀਂ, ਤਕਨੀਕ ਚੇਂਜ ਹੁੰਦੀ ਰਹਿਣੀ ਯਾਰ।
ਯਾਰ ਹੁਣ ਤੈਂ ਇਹਨੇ ਆਪਣੇ ਪਾਸ ਬਣਾਇਆ
ਨਹੀਂ ਨਹੀਂ ਉਹ
ਹਾਂ,
ਐਡਾ ਨਾਲ ਤੇਰਾ ਟੈਲਰ ਟੈਲਰ ਨਹੀਂ ਪੇ ਕਰਨਾ।
ਨਹੀਂ ਨਹੀਂ, ਮੇਰੇ ਪੈਣਾ ਨਹੀਂ, ਮੈਂ ਉਹ ਗੱਲ ਕਰਦਾ ਵੀ ਇਹਦੇ ਬਾਈ ਪੈਸੇ ਵੀ ਜ਼ਿਆਦਾ।
ਸਾਡੇ ਨਹੀਂ ਚੱਲਣਾ ਐਡਾ ਬਾਈ।
ਪੈਸੇ ਵੀ ਜ਼ਿਆਦਾ, ਬਾਕੀ ਤਕਨੀਕ ਦੇਖੀ ਦਸ ਦਿਨ ਹੋਰ ਨਵੀਂ ਆ ਜਣੀ ਉਹਦੇ ਕੋਲ।
ਹੂੰ ਉਹ ਤਾਂ ਨਵੀਆਂ ਨਵੀਆਂ ਪਾਉਣੀਆਂ, ਜਿਹੜਾ ਹੁਣ ਹੁਣ ਟਰੈਕਟਰ
ਹੁਣ ਇੱਕੋ ਚੀਜ਼
ਪੈਸੇ ਦਾ ਯਾਰ ਬੜਾ
ਉਹ
ਸਾਰਿਆਂ ਦੇ ਲਾਉਣ
ਨਾ
ਵੀ ਜ਼ਿਆਦਾ
ਲੱਗਿਆ
ਲਾਉਣ ਲੱਗਿਆ।
ਆਉਂਦਾ।
ਉਹ ਫੇ ਕਿਹਨੇ ਲਾਉਣੀ ਹੈ?
ਬੜਾ ਵੀ ਇਹ ਬਹੁਤ ਆ,
ਉਹ ਸਾਡਾ ਦਿਮਾਗ ਚੱਲਦਾ ਖੇਤੀ ਗਿੰਨੀ ਨੂੰ, ਉਹਦਾ
ਹੈਂ, ਵੱਜਦਾ ਵੀ
ਬਹੁਤ ਬੜਾ ਤੇਰੇ ਨਾਲ ਤਾਂ,
ਚੱਲਦਾ ਇਹ ਚੀਜ਼ ਗਿੰਨੀ ਨੂੰ ਹੈ।
ਬਹੁਤ ਆ ਬਾਈ, ਵੱਜਦਾ ਵੀ ਬਹੁਤ ਆ,
ਬਹੁਤ ਬੜਾ ਸਾਈਜ਼ ਉਹਦੇ ਨਾਲੋਂ ਸਾਈਜ਼ ਬੜਾ ਤਾਂ ਹੀ ਮਹਿੰਗਾ।
ਵੱਜਦਾ ਹੀ ਬਹੁਤ ਹੈ। ਹਾਂ
ਵੱਜਦਾ ਵੀ ਬਹੁਤ ਆ।
ਅੱਛਾ, ਆਹ ਹੁੱਕਾ, ਆਹ ਹੁੱਕਾ ਸਾਲੀਆਂ ਤਕੜੀਆਂ ਬਹੁਤ ਆ ਹੁੱਕਾ ਨਾ।
ਇਹ ਤਾਂ ਵੀ ਭਾਰੀ ਹੁੱਕਾ ਉਹਦਾ ਜਿਹੜੀ ਬਣਵਾਉਣੀ ਆ।
ਇਹ ਜ਼ਿਆਦਾ ਖੁੱਲਾ ਥੋੜਾ ਜਿਹਾ ਮੂੰਹ ਇਹਦਾ, ਘੱਟ ਰੱਖੇ ਥੋੜਾ
ਹੂੰ
ਆਪਾਂ ਲੰਬੀ ਕਰਾਉਣੀ ਮੂਹਰੇ ਨੂੰ, ਲੰਬਾ ਕਰਾਉਣਾ ਮੂੰਹ ਥੋੜਾ ਜਿਹਾ ਮੂਹਰੇ ਨੂੰ ਆਪਾਂ।
ਹੈ।
ਥੋੜਾ ਜਿਹਾ ਲੰਬਾ ਚਾਹੀਦਾ।
ਹੈ ਨਾ ਪੰਮੇ, ਇੱਕ ਵੀ ਠੀਕ ਆ ਯਾਰ ਆਹ ਚੀਜ਼।
ਹੂੰ
ਆਹ ਇਹ ਤਾਂ ਇੱਕ ਵੀ ਠੀਕ ਹੈ ਵੀ ਆਪਾਂ ਡਬਲ ਆਪਣੇ ਡਬਲ ਪੈਂਦੀ ਆਏ ਆਏ
ਕਿਹੜੀ? ਹੂੰ
ਸਿੰਗਲ ਵੀ ਠੀਕ ਆ।
ਸਿੰਗਲ ਵੀ ਠੀਕ ਆ। ਕਿੱਥੇ ਚੱਲੀ ਇਹ?
ਸਿੰਗਲ ਵੀ ਠੀਕ ਆ।
ਲੈ ਉਹ ਤਿੰਨ ਤਿੰਨ ਸੌ ਕੁਆਂਟਲ ਗੰਨਾ ਲੈ ਕੇ ਜਾਂਦੇ, ਆਪਾਂ ਕਿਹੜਾ ਲੱਦਦੇ ਗੰਨਾ?
ਆਹੋ ਫਿਰ ਆਕੜਾ ਵੀ ਠੀਕ ਆ ਯਾਰ,
ਉਹਨਾਂ ਦੇ ਸਿੰਗਲ ਅੱਠ ਸੌ ਪਚਵੰਜਾ ਨੂੰ ਤਿੰਨ ਤਿੰਨ ਸੌ ਕੁਆਂਟਲ ਗੰਨਾ ਪਾ ਕੇ ਲੈ ਜਾਂਦੇ ਆ ਉਹ।
ਠੀਕ ਆ ਇਦਾਂ ਵੀ ਡਬਲ ਪੈਣੇ ਨਾਲੋਂ ਸਿੰਗਲ ਵੀ ਠੀਕ ਹੈ।
ਹੂੰ ਚੱਲ ਜਾਈ ਜੀ ਹੋਈ, ਉਹ ਬਣਵਾ ਦੇਣੀ ਉਹਨੂੰ, ਕਹਦੇ ਬਣਾ ਦੇਣੀ ਉਹਨੂੰ, ਕਹਿੰਦਾ ਮੈਂ ਕੱਲ ਨੂੰ ਦੇ ਜਾਣੀ ਉਹਨੂੰ ਹੁੱਕ ਦੂ।
ਅੰਦਰ ਅੰਦਰ ਆਹ ਬੁੱਲ ਬਹੁਤ ਮੋਟੇ ਦੇ, ਆਹ ਬੁੱਲ ਮੋਟੇ ਬਹੁਤ ਜ਼ਿਆਦਾ, ਆਹ ਹੇਠਲਾ ਹੋ ਜ਼ਿਆਦਾ ਮੋਟਾ ਹੈ, ਥੋੜਾ ਜਿਹਾ ਘੱਟ ਹੈ, ਉਹ ਹੇਠਲਾ ਜ਼ਿਆਦਾ ਮੋਟਾ।
ਹੂੰ ਠੀਕ ਹੈ, ਇੰਨੀ ਚਾਹੀਦੀ ਆ।
ਚਾਹੀਦੇ ਹੀ ਜੋ ਹੁੱਕ
ਹੇਠਲੇ ਵੀਰੇ ਜ਼ਿਆਦਾ ਵਜਨ ਹੁੰਦਾ।
ਠੀਕ ਹੈ, ਚੱਲ ਵੀ ਉਹ ਆ।
ਹੂੰ ਹੂੰ ਚੱਲ ਵੀ ਆ।
ਹੂੰ ਜਿਹੜੀ ਗੁਲਾਬ ਵਾਲੀ ਤੀ ਉਹ ਥੱਲੇ ਪੱਤੀਆਂ ਲੱਗੀਆਂ ਵੇ ਉਹਦੇ, ਉਹ ਥੱਲੇ ਨੂੰ ਪੱਤੀਆਂ ਦੀ।
ਆ ਹੈ ਉਹ ਭਾਰੀ ਇਹਦੇ ਨਾਲ ਤੇ ਹੁੱਕ, ਉਹ ਇਹਦੇ ਨਾਲ ਤੇ ਭਾਰੀ ਆ ਹੁੱਕ।
ਹਾਂ
ਪੱਤੀਆਂ ਤੂੰ ਵਾਲਾ ਕੋਈ ਚੱਕਰ ਨਹੀਂ।
ਉਹ ਪੱਤੀਆਂ ਫਿਰ ਪੰਮੇ ਖੋਲਣੀਆਂ ਔਖੀਆਂ ਐ। ਆਪਾਂ ਨੇ ਰੂਟਾ ਵੀਟਰ ਵੀ ਜੋੜਨਾ ਕਦੇ ਕੁਝ ਜੋੜਨਾ, ਉਹ ਨਟ ਬੋਲਟ ਦੀਆਂ ਉਹ।
ਆਹ ਬਹੁਤ ਸੋਹਣੇ ਲਾਏ ਹੋਏ ਸੀ ਉਹਨੇ ਜਿਹੜੇ ਸ਼ੇਰ ਲਾਏ।
ਠੀਕ ਆ ਬਾਈ, ਵਧੀਆ ਪੱਟੇ ਚੱਕ ਤੇ।
ਟਾਈਮ ਲੰਦਾ ਥੋੜਾ ਜਿਹਾ,
ਟਾਈਮ ਤਾਂ ਲੱਗਣਾ ਹੀ ਐ,
ਟਾਈਮ ਤਾਂ ਲੱਗਣਾ ਹੀ ਆ ਹੁਣ ਕੋਈ ਵੀ ਕੰਮ ਨੂੰ ਆ।
ਕੰਮ ਵਧੀਆ ਕਰਿਆ ਉਹਨੇ ਬਹੁਤ।
ਟਾਈਮ ਤਾਂ ਲੱਗਣਾ ਹੀ ਲੱਗਣਾ ਬਾਈ। ਹਾਂ
ਹੁਣ ਤਾਂ ਕਹਿੰਦਾ ਵੀ ਝਟਪਟ ਹੋ ਜਵੇ।
ਨਹੀਂ ਝਟਪਟ ਨਹੀਂ ਹੁੰਦਾ।
ਠੀਕ ਹੈ।
ਫਿਰ ਲਿਆਂਦਾ ਟਰੈਕਟਰ ਹੈ, ਕਿੰਨੇ ਲਾਤੇ ਇਹਦੇ ਪਰ ਹੁਣ?
ਟਰੈਕਟਰ ਲਿਆਂਦਾ ਯਾਰ ਇਹਦੇ ਪਰ ਯਾਰ ਲੱਗ ਲਿਆ ਬਾਈ ਅੱਸੀ ਅੱਸੀ ਦੇ ਗੇੜ ਲੱਗ।
ਅੱਸੀ ਹਜ਼ਾਰ
ਹੂੰ
ਬਈ ਡਾਊਨ ਸੀਲਿੰਗ ਵਿੱਚ ਹੈ,
ਸਭ ਕੁਝ ਵਿੱਚ, ਡੀਜੇ ਡੂਜੇ
ਸਾਰਾ ਕੁਛ
ਡਾਊਨ ਸੀਲਿੰਗ ਵੀ ਆ, ਬਟਨ
ਸਿਸਟਮ ਸਾਰਾ ਕੁਝ।
ਕੁਛ ਵੀ ਨਹੀਂ ਤਾਂ ਜਿੱਦਣ ਲਿਆਂਦਾ ਸਾਫ ਤਾ ਸਾਰਾ,
ਬੁਟਨ ਦੇਖ ਲਓ। ਖਾਲੀ ਛੇ ਛੇ ਦੀ ਖਾਲੀ।
ਅੱਛਾ, ਜ਼ੀਰੋ ਤੋਂ ਲੈ ਕੇ ਸੌ ਤੱਕ
ਜ਼ੀਰੋ ਤੋਂ ਸਾਰਾ,
ਹੂੰ
ਇਹਦੇ ਥੱਲੇ ਇਹਦੇ ਥੱਲੇ ਵੀ ਲਾਈਟ ਲਾਈ ਵੀ ਆ।
ਲਾਈਟਾਂ ਲੂਟਾਂ ਸਾਰੀਆਂ ਹਿੱਸੇ ਆ।
ਹੇਠਾਂ ਉਹ ਹਿੱਸੇ ਨੂੰ।
ਹਾਂ ਹਾਂ, ਉਹ ਹੇਠਾਂ ਢਿੱਡ ਨੂੰ ਢਿੱਡ ਨੂੰ ਵੀ ਲਾਈ ਜਾਵੇ।
ਲਾਈਟਾਂ ਦਾ ਕੰਮ ਵੀ ਹੋਇਆ।
ਹੋਰਨਾਂ ਵੀ ਲਾਈਟਾਂ ਲੂਟਾਂ ਲਾਈਆਂ, ਥੱਲੇ ਰਹਿੰਦਾ
ਲਪਰੀ ਤੇ ਕਿੱਥੇ ਤੱਕ ਸੁਣਦਾ ਤਾਂ ਪਿੰਡ ਇਹ? ਤੂੰ ਆਇਆ ਹੁਣ ਪਿੰਡ ਵਾਹ ਤੇਰੇ।
ਉਹ ਸੜਕ ਤੱਕ ਸੁਣਦਾ ਤਾ। ਹੂੰ ਬਾਈ ਤਾਂ ਖੜਾ ਇੱਧਰ ਨੂੰ ਐ, ਜੇ ਕਿਤੇ ਐ ਨੂੰ ਖੜਾ ਹੁੰਦਾ ਫੇਰ ਦੇਖਦਾ।
ਇਹਦਾ ਤਾਂ ਹੀ ਫੋਨ ਆਇਆ ਮੈਨੂੰ, ਆਵਾਜ਼ ਸੁਣ ਕੇ ਫੋਨ ਕਰਿਆ ਨਾ, ਕਹਿੰਦਾ ਵੀ ਕਿੱਥੇ ਗਿਆ ਤੁਸੀਂ।
ਅਜੇ ਹੋਰ ਆ ਸੁਣਦਾ ਇੱਧਰ ਨੂੰ ਤਾਂ ਭੈਣੀ ਗਿਰੀ ਨੂੰ ਮੂੰਹ ਦਾ
ਅਜਾ ਭੈਣੀ ਨੂੰ ਆਵਾਜ਼ ਦੀ ਦੀ।
ਹਾਂ
ਪਿੰਡ ਨੂੰ ਕਰਨਾ ਤਾਂ ਫੇਰ ਜ਼ਿਆਦਾ ਸੁਣਨਾ ਤਾਂ।
ਸਾਈਡਾਂ ਨੂੰ ਵੀ ਬਾਈ ਸਪੀਕਰ ਪੂਰੇ ਆ, ਚਾਰ ਮੂਹਰੇ ਨੂੰ ਐ,
ਨਾ ਆਵਾਜ਼ ਕਲੀਅਰ ਆ,
ਉਹ ਸਾਈਡਾਂ ਨੂੰ ਵੀ ਸਪੀਕਰ ਇਹਦੇ ਪੰਮੇ।
ਤਿੰਨ ਤਿੰਨ ਸਾਈਡਾਂ ਨੂੰ ਐ, ਦਸ ਸਪੀਕਰ ਆ।
ਆਵਾਜ਼ ਵੀ ਉਹ ਵੀ ਕਲੀਅਰ ਆ, ਆਵਾਜ਼ ਨਹੀਂ ਪਤਾ ਜਾਂਦਾ ਫਟਦੀ ਦਾ।
ਹੁਣ ਜੇ ਅੱਸੀ ਹਜ਼ਾਰ ਲਾਇਆ ਫੇਰ ਵੀ ਕਲੀਅਰ ਨਾ ਹੋਈ ਫਿਰ ਤਾਂ ਫਾਇਦਾ ਕੋਈ ਨਹੀਂ।
ਤਾਂ ਵਧੀਆ ਬਾਈ, ਵਧੀਆ।
ਉਹ ਨਾ ਕਈ ਯਾਰ ਲਾਉਂਦੇ ਆ ਪੈਸੇ ਲੱਖ ਲੱਖ ਰੁਪਇਆ, ਉਹ ਸਵਾਦ ਨਹੀਂ ਆਉਂਦਾ।
ਫਿਰ ਤਾਂ ਸਾਡੇ ਵਾਲਾ
ਹਾਂ
ਆਇਆ
ਠੀਕ ਹੈ ਨਹੀਂ,
ਇੱਕੇ ਚੰਗਾ।
ਸਵਾਦ ਤੂੰ ਐਂ ਦੱਸ ਦੇ ਵੀ ਸਵਾਦ ਹੈ। ਆ ਬਾਪੂ ਆ ਵੀ ਬਿਠਾ ਲਿਆ ਉੱਪਰ
ਆਇਆ
ਬੰਦਾ ਪੈਸਾ ਲਾਉਣਾ ਹੋਵੇ ਸਵਾਦ ਆਉਣਾ ਚਾਹੀਦਾ।
ਉਹ ਸਵਾਦ ਤਾਂ ਆਇਆ ਸਾਲਾ ਪੱਖੇ 'ਚ ਨਹੀਂ ਤਾਂ ਹਵਾ ਮਾਰਦਾ ਉਹ।
ਪੰਮਾ ਥੱਲੇ ਉਤਰਿਆ ਜਦੇ।
ਬਾਈ, ਉਹਦੇ ਬੂਫਰ ਨੇ ਤਾਂ ਹਵਾ ਮਾਰਨੀ ਆ।
ਜੱਗੇ ਪੱਖੇ 'ਚ ਨਹੀਂ ਹਵਾ ਮਾਰਦਾ, ਅੱਧੇ ਘੰਟੇ 'ਚ ਅਟੈਕ ਕਰ ਦੂੰ ਮਾੜੇ ਬੰਦੇ ਨੂੰ।
ਉਹ ਮਾਰਨਾ ਹੀ ਫਿਰ, ਜਿੰਨਾ ਬੜਾ ਪਿੱਛੇ ਬਕਸਾ ਉਨੀ ਹਵਾ ਬਾਹਰ ਕੱਢਣੀ ਨਾ ਕਿ ਉਹਨੇ।
ਹੋਰ
ਉਹੀ ਕਿਹਾ ਵੀ ਅੱਧੇ ਮਾੜੇ ਬੰਦੇ ਨੂੰ ਅਟੈਕ ਕਰ ਦੂੰਗਾ ਦਿਲ ਦੇ ਮਰੀਜ਼ ਨੂੰ ਇਹ।
ਆ
ਇੰਨੀ ਹਵਾ ਮਾਰਦਾ ਏ।
ਆਪਾਂ ਨੇ ਵੀ ਜਾਣਾ ਪਰਸੋਂ ਲੇਜਰ ਕਰਨਾ, ਪੰਜ ਕਿੱਲੇ ਆ ਉੱਥੇ ਖਲੀਲਪੁਰ
ਕਿੱਥੇ
ਉਹੀ ਉਹੀ ਬੰਦਾ ਜਿਹੜਾ ਪਹਿਲਾਂ ਤਾਂ ਆ ਉਹੀ ਕਹਿੰਦਾ।
ਆ ਬੂਟੇ ਵਾਲਾ।
ਕਾ ਹੁਣ ਚੱਲ ਪਿਆ ਆਲੂ ਵਾਲਾ ਕੰਮ ਚੱਲ ਪਿਆ ਹੁਣ,
ਉਹਦਾ ਗੱਲਾਂ
ਚੱਲ ਪਿਆ, ਚੱਲੀ ਜਾਣਾ ਯਾਰ,
ਆਲੂ ਵਾਲਾ ਕੰਮ ਚੱਲ ਪਿਆ ਬਾਈ ਹੁਣ। ਇਹ ਜਿਹੜੇ ਬੂਟੇ ਬੂਟੇ ਪਟਾਏ ਤੇ ਉਹਨੇ ਰੇਤ ਵੀ ਕਰਾਉਣਾ, ਆਲੂ ਵੀ ਲਾਉਣੇ ਆ, ਸਮਝਿਆ
ਮੈਂ
ਚੱਲੀ ਜਾਣਾ ਕੰਮ।
ਗੱਲ? ਹੁਣ ਚੱਲੀ ਜਾਣਾ
ਉਹਨੂੰ ਕਿਹਾ, ਮੈਂ ਕੱਲ੍ਹ ਨੂੰ ਛੱਡਿਆ ਈਏ ਟਰੈਕਟਰ ਯਾਰ, ਆਹ ਕੱਲ੍ਹ ਨੂੰ ਟਰੈਕਟਰ ਛੱਡਿਆ ਯਾਰ।
ਕੱਲ ਉੱਥੇ ਛੱਡਣ ਜਾਣਾ ਹੁਣ?
ਵਧੀਆ, ਫਿਰ ਟਾਈਮ ਵੀ ਲੱਗਣਾ।
ਹਾਂ ਉਹਦਾ ਹੋਰ ਆ ਯਾਰ, ਮੈਂ ਹੋਰ ਕੰਮ ਪਹਿਲਾਂ ਵੀ ਕਰਾਉਂਦੇ ਤੇ ਇਹਦੀ ਮੈਂ ਗਾਰੰਟੀ ਚੱਕ ਲੈਂਦਾ ਏ ਵੀ ਹਾਂ ਵਧੀਆ ਕੰਮ ਕਰਦਾ ਉਹ।
ਨਹੀਂ, ਹੁਣ ਤੂੰ ਛੱਡਣ ਜਾਊਂਗਾ ਉੱਥੇ ਹੀ ਅੰਮ੍ਰਿਤਸਰ,
ਨਾ ਨਾ ਅੱਧ ਸਹੀ ਅੱਧ ਸਹੀ ਆਉਂਗੇ ਉਹ, ਅੱਧ ਸਹੀ ਤਾਂ ਆਉਂਗੇ,
ਕੱਲ੍ਹ ਕੱਲ੍ਹ ਨੂੰ ਜਾਣਾ, ਚੱਲ ਦੇਖਦੇ ਕਿੱਥੇ ਤੱਕ ਆਉਂਦੇ ਆ।
ਅੱਧ ਸਹੀ ਬੁਲਾ ਲਿਓ ਯਾਰ, ਜਗਾਟ ਬਹੁਤ ਹੈ,
ਕਿੰਨੇ ਕਿਲੋਮੀਟਰ ਆ?
ਅੰਮ੍ਰਿਤਸਰ ਕੋਲੇ ਆ
ਇੱਕ ਸੌ ਅੱਸੀ ਕਿਲੋਮੀਟਰ
ਮੁੜ ਕੇ ਵੀ ਆਉਣਾ ਹੁੰਦਾ।
ਮੈਂ ਤਾਂ ਚੌਂਕ ਤੇ ਤੇ ਮੁੜੇ ਜਾਣਾ।
ਇੱਕ ਸੌ ਅੱਸੀ
ਹਾਂ,
ਇੱਕ ਸੌ ਅੱਸੀ ਕਿਲੋ
ਇੱਕ ਸੌ ਅੱਸੀ ਦਾ ਗੱਡੀ ਮਿਲਣਾ ਔਖਾ।
ਗੱਗੇ ਨੂੰ ਲੈ ਜਾ, ਗੱਗੇ ਨੂੰ ਲੈ ਜਾ, ਉਦੋਂ ਇਹਨੇ ਪੱਚੀ ਕਿਲੋ ਵਜਨ ਘਟ ਜਾਣਾ।
ਆ
ਲੈ ਆਇਆ ਘੱਟ ਲੱਗਿਆ, ਮੈਂ ਫਿਰ ਟਰੈਕਟਰ ਕਿੰਨੇ ਮਰੀ ਜਾਵਾਂ।
ਭਜਾਈ
ਹਾਂ, ਫਿਰ ਜ਼ਰੂਰੀ ਜੰਮੀ
ਮੈਂ ਜੂਰੀ
ਬਹੁਤ ਆ ਸੋਲਾਂ ਦੇ ਟਾਇਰਾਂ
ਜਾਣਾ ਸਾਜ ਰਹੀ।
ਜੂਰੀ ਜੀ ਜੰਮ ਜਾਣਾ ਮੈਂ।
ਬਾਈ, ਭਜਾਈ ਬਹੁਤ ਆ ਸੋਲਾਂ ਦੇ ਟਾਇਰਾਂ 'ਚ ਟਰੈਕਟਰ।
ਭਜਾਈ ਤਾਂ ਹੈਗੀ ਆ ਗੱਗੇ, ਬੈਠ ਨਹੀਂ ਹੁੰਦਾ ਲੋਲੇ ਬਾਬਾ
ਉਹ ਜਦ ਬਾਈ ਅਸੀਂ ਆਏ ਆ, ਜਦ ਸਾਨੂੰ ਦੁਖਿਆ, ਹੁਣ ਤਾਂ ਸਾਨੂੰ ਦੁਖਣਾ ਨਹੀਂ।
ਨਾ ਮੈਂ ਤਾਂ ਟਰੈਕਟਰ, ਮੈਂ ਤਾਂ ਹੱਕ ਹੱਕ ਚ ਟਰੈਕਟਰ।
ਡਰਾਈਵਰ ਨੂੰ ਤਾਂ ਦੁਖਣਾ ਹੀ ਨਹੀਂ,
ਹੁਣ ਟਰੈਕਟਰ ਚੱਲੀ ਜਾਣਾ।
ਉਹ ਜਿਹੜਾ ਬੰਦਾ ਚਲਾਉਣੇ ਵਾਲਾ ਉਹਨੂੰ ਨਹੀਂ ਦੁਖਦਾ, ਜਿਹੜਾ ਸੀਟ 'ਤੇ ਬੈਠਾ ਉਹਨੂੰ ਨਹੀਂ ਪਤਾ ਲੱਗਦਾ, ਜਿਹੜਾ ਸਾਈਡ ਬਾਜ਼ਾਰ
ਡਰਾਈਵਰ ਨੂੰ ਥੋੜਾ ਪਤਾ ਲੱਗਣਾ।
ਜਿਹੜਾ ਸਾਈਡ ਬੈਠਾ ਉਹ ਤੰਗ ਹੁੰਦਾ।
'ਤੇ ਬੈਠਾ ਉਹਨੂੰ ਪਤਾ ਲੱਗਦਾ।
ਮੈਂ ਤਾਂ ਚਲਾ ਕੇ ਲਿਆਇਆ, ਚਲਾ ਕੇ ਲੈ ਕੇ ਜਾਣਾ
ਉਹਨੂੰ ਪੁੱਛ ਕੇ ਦੇਖੀ।
ਇਹਨਾਂ ਨਾਲ ਟਰਾਲੀ ਠੀਕ ਆ, ਟਰਾਲੀ 'ਚ ਬੰਦਾ ਵਧੀਆ ਹੋ ਜਾਂਦਾ
ਕੱਲ੍ਹ ਨੂੰ।
ਆ
ਪਿੱਛੇ ਬੈਠਾ। ਇਹ ਟਰੈਕਟਰ ਦੇ ਉੱਪਰ ਤਾਂ ਬਾਈ ਬਹੁਤ ਤੰਗ ਹੁੰਦਾ ਬੰਦਾ।
ਹਾਂ ਠੀਕ ਹੈ।
ਟਰੈਕਟਰ ਦੀ ਚਲਾਈ ਚਲੂਈ ਸਾਫ
ਸਪਾਟ ਸੀਟਾਂ ਦਾੜ ਦਾ ਵੱਜਦਾ ਬੰਦਾ।
ਹੋਰ
ਹਲੇ ਤਾਂ ਇਹ ਟਰੈਕਟਰ ਆ, ਜੇ ਤੂੰ ਦੂਏ ਹੋਣ ਜਿਕਣਾ ਸੱਠ ਸੁੱਠ ਆ ਫੌੜ ਆ, ਉਹ ਮੂਹਰੇ ਤੇ ਭਾਰੀ ਆ, ਜਿੱਥੇ ਵੱਜਦਾ ਟੋਆ ਫੇ ਸਾਰਾ ਹਿਲਾ ਕੇ ਸੜਦਾ ਉਹ।
ਹੂੰ
ਹੂੰ
ਜਿਹੜਾ ਟਰੈਕਟਰ ਮੂਹਰੇ ਤੇ ਭਾਰੀ ਉਹਦਾ ਬਹੁਤ ਪੰਗਾ।
ਇਹਦੇ ਨਵੇਂ ਟਾਇਰਾਂ ਕਰਕੇ ਵੀ ਫਰਕ ਆ, ਜੰਪ ਘੱਟ ਲੱਗਦਾ।
ਉਹ ਇੱਕ ਰੋਡ ਸਿੱਧਾ ਬਾਈ, ਰੋਡ ਵਧੀਆ, ਰੋਡ ਦਾ ਫਰਕ ਬਹੁਤ ਹੈ।
ਆਹ ਰੋਡ ਵਧੀਆ।
ਉਹ ਆਹ ਰੋਡ ਦਾ ਤਾਂ ਪਤਾ ਹੀ ਨਹੀਂ ਲੱਗਦਾ ਫਗਵਾੜੇ ਕਰ ਤੱਕ, ਜਿਹੜਾ ਗਾਹਾਂ ਫਗਵਾੜੇ ਤੇ ਆਪਾਂ ਉੱਧਰ ਨੂੰ ਜਾਂਦੇ ਆ, ਜਲੰਧਰ ਵਾਲਾ ਰੋਡ ਗਾਹਾਂ ਅੰਮ੍ਰਿਤਸਰ ਨੂੰ ਜਾਂਦਾ,
ਰੋਡ ਠੀਕ ਆ,
ਹੂੰ
ਉੱਥੇ ਤੇ ਬਹੁਤ ਟ੍ਰੈਫਿਕ ਹੋ ਜਾਂਦੀ, ਫਿਰ ਉਹ ਰੋਡ ਵੀ
ਬਹੁਤ ਬਹੁਤ
ਨਹੀਂ
ਚੌੜਾ ਨਹੀਂ ਹੈਗਾ ਬਹੁਤਾ।
ਦੂਰ ਆ।
ਕਾਹਦੇ ਬੜਾ ਫੋਰਲੇ ਹੈ ਨਹੀਂ ਯਾਰ ਅੰਮ੍ਰਿਤਸਰ
ਮੈਂ
ਹੈ ਤਾਂ ਹੈ
ਵਾਲਾ।
ਦੂਰ ਬਹੁਤ ਆ, ਜੇ ਪਿਆ ਹੋਵੇ।
ਟ੍ਰੈਫਿਕ ਬਹੁਤ ਹੈ, ਉਹ ਰੋਡ ਪੂਰਾ ਇਹੋ ਜਿਹਾ ਰੋਡ ਨਹੀਂ ਹੈਗਾ ਉਹ।
ਉਹ ਇਹਨੇ ਤੇ ਯਾਰ ਸਪੀਕਰ ਇਹ ਚੌ ਚੌ ਲੈਣਾ ਸਪੀਕਰ ਤੇ, ਇਹਨੂੰ ਕਿਆ ਪਤਾ ਲੱਗਣਾ।
ਜਿਹੜਾ ਆਹ ਰੋਡ ਹੈ ਨਾ ਇੱਥੇ ਤਾਂ ਬਹੁਤ ਸਾਫ਼ ਹੈ ਮੰਮੇ, ਇਹ ਇੱਥੇ ਨਹੀਂ ਤਾਂ ਇਹ ਰੋਡ ਬਹੁਤ ਸਾਫ਼ ਆ।
ਫਗਵਾੜੇ ਤੱਕ ਤਾਂ ਬਹੁਤ ਸਾਫ਼ ਹੈ ਰੋਡ।
ਜਦ ਆਪਾਂ ਉਹਦੇ
ਸਾਥੀ ਕੌਣ ਤੇਰਾ?
ਹੈਂ ਸਾਥੀ ਜਿਹੜਾ ਟਰੈਕਟਰ ਜਿਹਨੇ ਲਾਇਆ ਇਹ
ਸਾਥੀ ਕੌਣ?
ਸਾਹਿਬਜੋਤ ਹੋਣਾ।
ਰਾਮਗੜੀਆ।
ਰਾਨਾ ਨਾ ਸਾਹਿਬ ਜੀ, ਉਹ ਨਹੀਂ ਜਾਂਦਾ ਮੈਂ ਰਾਮ ਕਿਹੜੀਆਂ ਦੋਏ ਆ
ਰਾਮਗੜੀਆ ਹੁਣ
ਅੱਛਾ
ਪਰਸ ਲੈ ਜਾਣਾ ਸੀ।
ਕਹਿੰਦਾ ਤੇ ਹਾਲੀ ਛੱਡਿਆ ਆਉਂਦੇ, ਕਹਿੰਦਾ ਮੇਰੇ ਕੋਲ ਟਾਈਮ ਆ, ਕਹਿੰਦਾ ਫਿਰ ਮੇਰੇ ਕੋਲ ਟਾਈਮ ਨਹੀਂ,
ਕੱਲ੍ਹ ਨੂੰ ਕਹਿੰਦਾ
ਆਹੋ ਠੀਕ ਆ।
ਵਧੀਆ ਵਧੀਆ।
ਮੈਂ ਟਾਈਮ ਕੱਢ ਲੈਂਦਾ, ਕਹਿੰਦਾ ਕਹਿੰਦਾ ਫਿਰ ਮੈਂ
ਕਹਿੰਦਾ ਕੱਲ ਨੂੰ ਟਾਈਮ ਕੱਢ
ਫਿਰ ਤਾਂ
ਟਰੈਕਟਰ ਕਰ
ਲੈਂਦਾ।
ਅੰਮ੍ਰਿਤਸਰ ਨੇੜੇ ਆ, ਮੱਥਾ ਟੇਕ ਕੇ ਉੱਥੇ ਨਾਲੇ ਇੱਕ ਬਸ ਉਧਰ ਨੂੰ ਫੜ ਲਿਆ ਬਸ, ਵੀਹ ਕੁ ਲੱਗਣੇ ਨੇ ਉੱਥੇ ਪਹੁੰਚਾਉਣ ਨੂੰ।
ਆਹ
ਆਹ ਕੋਲੇ ਆ,
ਕੋਲੇ ਉੱਥੇ ਤੇ ਰਹਿ ਗਿਆ ਇੱਕ ਸੌ ਅੱਸੀ ਕਿਲੋ, ਵੀਹ ਕਿਲੋਮੀਟਰ ਰਹਿ ਗਿਆ।
ਵੀਹ ਵੀ ਨਹੀਂ ਰਿਹਾ, ਇੱਕ ਇੱਕ ਬਸ ਫੜਨੀ ਬਸ ਸਿੱਧੀ ਗਾਣੀ
ਹੈ ਤਾਂ ਅੰਮ੍ਰਿਤਸਰ ਇੱਕ ਸੌ ਸੱਠ ਸੱਤਰ ਇੱਧਰ ਨੂੰ, ਤਾਂ ਇਹ ਸਾਈਡ ਪਰ ਪੈ ਜਾਂਦਾ ਥੋੜਾ ਜਿਹਾ।
ਸਾਈਡ ਪਰ ਪੈ ਜਾਂਦਾ
ਉਹ ਜਿਹੜਾ ਇੱਥੇ ਟੋਟਾ ਸੀ ਸਾਈਡ ਨੂੰ ਜਾਂਦੇ ਆ ਬਾਬੇ ਬਕਾਲੇ ਨੂੰ, ਮਹਿਤਾ ਚੌਂਕ ਨੂੰ, ਉਹ ਜਮਾਂ ਹੀ ਟੁੱਟੀ ਵੀ ਆ।
ਇਹਦਾ ਮਤਲਬ ਸਾਡੇ ਏਰੀਆ ਡਿਵੈਲਪਮੈਂਟ ਆ ਸੜਕਾਂ ਨੂੰ।
ਹਾਂ
ਵਾਹ, ਸੜਕ ਨਹਿਰ ਵਾਲੀ ਬਹੁਤ ਕੰਮ ਦੀ ਬਣ ਗਈ ਆਪਣੇ ਵਾਲੀ।
ਆਪਣੀ ਇੱਕ ਜਿਹੜੀ ਮੇਨ ਸੜਕ ਆ ਉਹ ਤਾਂ ਬਣਦੀ
ਸਾਡੇ ਤਾਂ। ਉਹ ਬਾਹਰ
ਹਾਂ
ਨਹੀਂ,
ਬਾਹਰ ਬਾਹਰ ਠੀਕ ਆ, ਅੰਦਰ ਨਹੀਂ ਹੈਗੀ ਡਿਵੈਲਪਮੈਂਟ।
ਕਿਲੋਮੀਟਰ ਬੈਠੇ
ਜਿਹੜੀ ਉਹ ਜਿਹੜੀ ਸਾਡੀ ਮੇਨ ਸੜਕ ਆ ਉਹ ਤਾਂ ਬਣਦੀ ਨਹੀਂ।
ਅੰਤਰ ਨਹੀਂ ਹੈਗੀ।
ਪਿੰਡ ਵਾਲੀ ਤੇਰੇ ਵਾਲੀ ਦੇ।
ਹਾਂ ਕਿਹੜੀ
ਕਿਹੜੀ ਨਾਲੇ ਕਹਿੰਦਾ
ਹੂੰ
ਕਿਹੜੀ ਹੈ ਤੂੰ ਦੱਸ।
ਦੱਸ ਕਿਹੜੀ ਬਾਈ?
ਰੋਪੜ ਦੇ ਮੋਰਿੰਡਾ ਜਿਹੜੀ ਮਿੱਲ ਨੂੰ ਜਾਣਾ ਸਭ ਤੋਂ ਨੇੜੇ ਆ।
ਕਾਰ ਤੇ ਆ
ਹਾਂ
ਹੁਣ ਆ ਤਾਂ ਇੱਧਰ ਠੀਕ ਹੈ, ਹੁਣ
ਆਹ
ਦੇ
ਇੱਧਰ ਘੁੰਮ ਜਾ ਬੇਲੇ ਨੂੰ, ਬੇਲੇ ਨੂੰ ਲੋੜ।
ਚਮਕੌਰ ਨੂੰ ਵੀ ਉਹ ਵੀ ਠੀਕ ਆ, ਬਿੱਲੇ ਨੂੰ ਵੀ ਠੀਕ ਆ,
ਗੱਗੇ ਹੈ ਤਾਂ ਠੀਕ ਆ, ਬੇਲੀ ਨੂੰ ਪੈਂਦਾ ਬੱਤੀ ਕਿਲੋਮੀਟਰ, ਉਰੇ ਨੂੰ
ਚੜਾ ਦੂੰਗਾ ਵੀਡੀਓ।
ਪਰ ਉਹ ਤਾਂ ਹੈਗਾ ਤੇਈ ਤੇ ਵੀ ਘੱਟ, ਤੇਈ ਤੇ ਵੀ ਘੱਟ ਪੈ ਜਾਂਦਾ ਮੈਂ
ਪੈਂਦਾ ਤੇਈ ਕਿਲੋਮੀਟਰ, ਨੌ ਦਸ ਕਿਲੋਮੀਟਰ ਦਾ ਫਰਕ ਪੈ ਗਿਆ।
ਕਿੱਥੇ ਨੂੰ ਕਿੱਥੇ ਕਹਿੰਦਾ?
ਕਹਿੰਦਾ। ਨਾਲੇ ਸਿੱਧਾ
ਆ ਵਿੱਚ ਨੂੰ ਆਹ ਰੋਡ ਯਾਰ ਆਪਾਂ
ਕਿਹੜੇ ਨੂੰ?
ਕਾਈ ਨਾ ਰੋਡ ਯਾਰ।
ਮੋਰਿੰਡੇ ਵਾਲਾ ਕਾਈਨੌਰ ਵਾਲਾ ਹੈ, ਉਹੀ ਤਾਂ
ਬਣਿਆ ਹੀ ਨਹੀਂ ਹੈਗਾ ਕਿ ਬਣ ਗਿਆ?
ਇਹ ਕਿੱਥੇ ਬਣਨਾ ਹਲੇ?
ਕਹਿੰਦਾ ਵੀ ਇਹੀ ਤਾਂ ਬਣਦਾ ਨਹੀਂ ਹੈਗਾ।
ਇਹ ਬਣ ਜਾਵੇ ਫਿਰ ਤਾਂ ਗੱਲ ਬਣੂਗਾ ਜਿੱਦਾਂ ਦੂਆ ਰੋਡ ਚੱਲ ਪਏ।
ਇਹ ਪਤਾ ਕਿੱਦਾਂ ਬਣਨਾ?
ਹਾਂ ਅੱਛਾ ਤਾਂ ਹੀ ਬਣੂਗਾ।
ਜਿੱਦਾਂ ਟੋਲ ਬੰਦ ਹੋਣਾ।
ਟੋਲ ਬਣਨ ਨਹੀਂ
ਹੋਰ ਟੋਲ ਵਾਲੇ ਬਣਨੇ ਨਹੀਂ ਦਿੰਦੇ, ਜਾਣਾ ਕੀ ਨਹੀਂ ਫਿਰ ਟੋਲ ਵਾਲੀ ਨੂੰ। ਅਗਲੇ ਨੇ ਜਦੇ ਖਾਬੜੇ ਨੂੰ ਹੋ ਕੇ ਨਿਕਲ ਜੇ ਕਰਨਾ,
ਇੱਕ ਬਾਈਪਾਸ ਨਿਕਲ ਗਿਆ ਉੱਥੇ ਨੂੰ, ਉਹਦੇ ਕਰਕੇ ਬਹੁਤ ਹੋਇਆ ਹੋਇਆ।
ਗੱਲ ਤਾਂ ਠੀਕ ਹੈ ਤੈਨੂੰ, ਗੱਲ ਤਾਂ ਠੀਕ ਹੈ।
ਅਗਲੇ ਨੇ ਖਾਬੜੇ ਨੂੰ ਹੋ ਕੇ ਨਿਕਲ ਜੇ ਕਰਨਾ, ਪੱਕੀ ਗੱਲ ਆ।
ਬਾਈ, ਟੋਲ ਵਾਲੇ ਨਹੀਂ ਬਣਨ ਦਿੰਦੇ, ਸਹੀ ਗੱਲ ਹੈ।
ਇੱਕ ਬਾਈਪਾਸ ਨਿਕਲ ਗਿਆ ਉੱਥੇ ਨੂੰ, ਉਹਦੇ ਰੋਡ ਦੇ ਵਿੱਚ ਨੂੰ ਹੈ, ਉਹਨੇ ਵੀ ਕੰਮ ਜਿਹਾ ਖਰਾਬ ਹੋਇਆ।
ਹੂੰ ਨਹੀਂ ਤਾਂ ਇੰਨਾ ਨੇੜੇ ਆ ਮੋਰਿੰਡਾ ਉਰੇ ਨੂੰ ਸਾਨੂੰ, ਨਾਲੇ ਚੌਵੀ ਘੰਟੇ ਸੜਕ ਚੱਲਦੀ ਆ, ਜਾਂ ਮਰਜ਼ੀ ਆ ਜਾ।
ਜਦ ਮਰਜੀ ਆ ਜਾ ਇਹਨੂੰ ਫਿਰ ਰਾਤ ਨੂੰ।
ਇੱਧਰ ਨੂੰ ਤਾਂ ਫੇਰ ਵੀ
ਮੇਰੇ ਤਾਂ ਗੱਲ
ਇੱਧਰ ਨੂੰ ਯਾਰ
ਸੁੰਨਮਸਾਨ ਏਰੀਆ ਪੈਂਦਾ
ਗਲਤ ਹੈ,
ਫੇਰ ਜਾੜ ਪੈਂਦਾ, ਇੱਧਰ ਨੂੰ
ਆ।
ਜੇ ਪਰਾਂ ਟੋਲ ਲੱਗਦਾ ਫਿਰ ਆਹ ਰੋਡ ਤਾਂ ਬਣਾਉਣੇ ਹੀ ਚਾਹੀਦੇ
ਜਦ ਮਰਜੀ ਆ ਜਾ।
ਆ ਬੇਲੇ ਵਾਲੇ ਦਾ ਬਹੁਤ ਬੁਰਾ ਹਾਲ ਆ ਉੱਥੇ, ਰਾਤ ਨੂੰ ਡਰ ਲੱਗਦਾ ਸਮਝ ਲੈ, ਝੜੀ ਵਿੱਚ ਕੋਈ
ਗੱਬੇ ਵਾਲੇ।
ਝੜੀ ਉੱਥੇ
ਉੱਥੇ ਨਹੀਂ
ਪਤਾ ਨਹੀਂ ਹੈਗਾ ਨਾ ਪਿੰਡ ਆ ਕੋਈ, ਹਾਂ
ਉੱਥੇ ਨਾ ਕੋਈ ਪਿੰਡ ਨਾਲ ਪੰਜ ਛੇ ਕਿਲੋਮੀਟਰ ਚ, ਨਾ ਕੋਈ ਘਰ ਨਾਲ ਸੜਕ ਦੇ
ਜੰਗਲ ਜੰਗਲ
ਜੰਗਲ ਆ। ਸਭ ਤੋਂ ਵਧੀਆ ਰੋਡ ਆ, ਰਾਤ
ਜੰਗਲ ਹੈ
ਕੰਟਾਰਾ
ਨੂੰ ਜਾਂ
ਆ, ਜੰਗਲ
ਕੰਟਾਰਾ
ਮਰਜ਼ੀ ਆ ਜਾ,
ਬੀਆਬਾਨ ਉਹ ਕੰਮ ਹੈ ਉੱਥੇ ਤਾਂ।
ਕੰਤਾਰਾ ਵਾਲਾ ਕੰਮ ਹੋਵੇ।
ਐ ਨੂੰ ਚੌਵੀ ਘੰਟੇ ਚੱਲਦਾ ਰਹਿੰਦਾ ਫਿਰ ਇਹ ਟਰੱਕ ਗੱਡੀਆਂ ਸਾਰੇ
ਰਾਤ ਨੂੰ ਜਾਂ ਮਰਜ਼ੀ ਆ ਜਾ।
ਆਉਂਦੇ ਤਾਂ ਭਲੇ ਨੂੰ ਅਸੀਂ ਹੁਣ ਵੀ
ਇੱਧਰ ਹੀ ਚੱਲਦੇ ਫਿਰ।
ਨਾ ਹੁਣ ਵੀ ਇਹਨੂੰ ਇਹਦੇ ਜੇ ਕਦੇ ਰਾਤ ਨੂੰ ਜ਼ਿਆਦਾ ਇਕੱਲੇ ਨੇ ਆਉਣਾ ਭਾਈ, ਫੇਰ ਆਪਣਾ ਪਰਾਂ ਨੂੰ ਘੁੰਮਿਆ ਮੜਾ ਜਿਹਾ।
ਹੈ ਤਾਂ ਖਾਬੜਾ ਥਾਈ ਉੱਥੇ, ਖਾਬੜਾ ਥਾਈ ਖਰਾਬ ਜ਼ਿਆਦਾ।
ਉਹ ਕਾਂ ਨੂੰ ਸਾਰੀ ਉਹ ਖਰਾਬ ਆ ਟਰੈਕਟਰ ਵਾਸਤੇ ਤਾਂ ਬਾਈ।
ਸਾਲਾ ਰਾਤ ਨੂੰ ਆਉਣੇ ਵਾਲਾ ਬਾਈ ਹੁਣ ਟਾਈਮ ਨਹੀਂ ਹੈਗਾ।
ਆਹੋ
ਟਰੈਕਟਰ ਤੇ ਜੇ ਇੰਨਾ ਕਿ ਵੀ ਟੋਆ ਹੋਇਆ ਵੱਜਿਆ ਐ ਵੱਜਦਾ ਉਹ
ਅੱਗੇ ਅੱਗੇ ਆਈ ਜਾਂਦੇ ਤੇ ਰਾਤ ਨੂੰ, ਹੁਣ ਟਾਈਮ ਨਹੀਂ ਹੈਗਾ। ਮੈਂ ਦੇਖ ਲਿਆ, ਆਪਣਾ ਉੱਥੇ ਹੀ ਪੈ ਜਾ, ਸਾਈਡ ਦੱਬ ਕੇ ਬਹੁਤ ਪਏ ਹੁੰਦੇ, ਆਪਣਾ ਉੱਥੇ ਹੀ ਸੌਂ ਜਾ, ਸਵੇਰੇ ਅੱਠ ਨੌ ਵਜੇ ਉੱਠ ਕੇ ਆ ਜਾ।
ਉਹ ਉੱਥੇ ਹੀ ਪੈ ਜਾਓ ਯਾਰ, ਹੁਣ ਨਹੀਂ ਟਾਈਮ ਆਉਣਾ ਰਾਤ ਨੂੰ। ਆਪਣਾ ਆਰਾਮ ਨਾਲ ਉੱਥੇ ਬਿਸਤਰਾ ਵਿਛਾਓ, ਬਿਸਤਰਾ ਹੁੰਦਾ ਸਵੇਰੇ ਆ ਜਾ ਆਪਣਾ ਚਾਰ ਵਜੇ ਜਾਂ ਪਾਠੀ ਲੱਗ ਗਏ।
ਹਾਂ,
ਠੀਕ ਨਹੀਂ ਗੱਲ? ਜੇ ਬੰਦਾ ਦਸ ਵਜੇ ਘਰਾਂ ਪਹੁੰਚਦਾ ਤਾਂ ਪਹੁੰਚ ਵੀ ਸਕਦਾ, ਉਹਦੇ ਬਾਅਦ ਗਲਤ ਆਉਣਾ।
ਰਾਤ ਨੂੰ। ਹਾਂ ਜਾਂ ਤਾਂ ਦੋ ਜਣੇ ਹੋਣ
ਹਾਂ ਦੋ ਹੁਣ ਫਿਰ ਵੱਖਰੀ ਗੱਲ ਹੈ, ਫਿਰ ਜਿੱਦਾਂ ਮਰਜ਼ੀ ਆ ਜਾ,
ਦੋ ਟਰੈਕਟਰ ਹੋਣ ਫਿਰ ਝੜੀ ਵਿੱਚ ਵੀ ਆ ਚਾਹੇ
ਫੇਰ ਤਾਂ ਜਦੋਂ ਮਰਜ਼ੀ ਆ ਜਾ,
ਫਿਰ ਤਾਂ ਅਸੀਂ ਝੜੀ ਨੂੰ ਆਉਂਦੇ ਹੁੰਦੇ ਆ।
ਫਿਰ ਜਿੱਕਣਾ ਮਰਜ਼ੀ ਆ ਜਾ।
ਦੋ ਦਾ।
ਪਰ ਆਹ ਸੜਕ ਚੱਲਦੀ ਰਹਿੰਦੀ ਰਾਤ ਨੂੰ ਇੰਨਾ ਕੁ, ਮੋਟਰਸਾਈਕਲ ਗੱਡੀਆਂ।
ਮਸ਼ੀਨਰੀ ਦਾ ਕੋਈ ਪਤਾ ਨਹੀਂ ਕਿੱਥੇ ਕਿਆ ਪਤਾ ਮਸ਼ੀਨਰੀ ਦੇ ਦਾ।
ਉਹ ਆਏ ਤਾਂ ਮੇਰੇ ਕੋਲ ਹੋਈ ਨਹੀਂ ਸੀ, ਮੇਰੇ ਕੋਲ ਹੋਈ ਨਹੀਂ ਸੀ ਧਨੌਰੀ ਮੈਂ ਖਰਾਬ ਹੋਇਆ, ਮੈਂ
ਦੋ ਦੋ ਬੰਦੇ ਹੋਣ ਨਾ ਸਾਥ ਤਾਂ ਹੁੰਦਾ,
ਕਈ ਵਾਰ ਲਾਈਟਾਂ ਹੀ ਸ਼ਾਰਟ ਹੋ ਜਾਂਦੀਆਂ ਟਰੈਕਟਰ ਦੀਆਂ, ਕਿਆ
ਪੰਪ ਉੱਪਰ ਲਾ ਕੇ ਸੌਂ ਗਿਆ ਆਪਣਾ,
ਲਾਈਟਾਂ ਹੀ ਬੰਦ ਹੋ ਜਾਂਦੀਆਂ।
ਕਰੂਗਾ ਬੰਦਾ ਰਾਤ ਨੂੰ?
ਪੰਪ ਪਰ ਲਾ ਕੇ ਸੌਂ ਗਿਆ ਮੌਜ ਗੱਲ।
ਆਹੋ ਠੀਕ ਹੈ, ਇਹ ਗੱਲ ਧੁੰਦ ਹੁੰਦੀ ਹੈ
ਹਾਂ ਧੁੰਦ ਤਾਂ ਆਈ ਜਾਂਦੀ ਉਹ ਟਾਈਮ, ਕਦੇ ਆ ਗਈ ਕਦੇ ਨਹੀਂ ਆਈ, ਫਿਰ ਜਾਣ
ਫੇਰ। ਪਰ ਪਰ ਉੱਥੇ ਥੋੜਾ ਜਿਹਾ ਦਿਨ ਜਿਹਾ ਛਿਪਦਾ ਇਸ ਟਾਈਮ ਹੁੰਦਾ ਸਾਡੇ ਨਾਲ, ਅਸੀਂ ਵੀ ਅਸੀਂ ਵੀ ਸਿੱਟਿਆ ਕਿੰਨਾ ਬਥੇਰਾ। ਐ ਟਾਈਮ ਸਾਲੀ ਖੋਈ ਲਾਈ ਖੋਈ ਲੱਗ ਜਾਂਦੀ ਆ ਵੀ ਹੁਣ ਕਦ ਖਾਲੀ ਹੋਊਗਾ, ਘਰ ਨੂੰ ਜਾਈਏ।
ਜਿਹੜੇ ਬੰਦਾ ਦਾ ਲਾਉਂਦਾ ਪੈਗ, ਉਹਨੂੰ ਤਾਂ ਐ ਹੁੰਦਾ ਵੀ ਸ਼ਾਮ ਕਦ ਆਵੇ।
ਯਾਰ ਦਸ ਕੁ ਵੱਜ ਗਏ।
ਉਹ ਤਾਂ ਸ਼ਾਮ ਕਰਦਾ।
ਹਾਂ
ਹੋਰ
ਕਈ ਦੇਖ ਲਈ ਗੱਗੇ ਉੱਥੇ ਸ਼ਾਮ ਨੂੰ ਸੱਤ ਕੁ ਵਜੇ ਵਿਹਲੇ ਹੋ ਗਏ, ਉਹਨਾਂ ਉੱਥੇ ਹੀ ਪੈਗ ਲਾ ਕੇ ਉੱਥੇ ਹੀ ਲਿਟੀ ਜਾਣਾ, ਦੂਏ ਦਿਨ ਦਿਨ ਚ ਜਾਣਾ,
ਹੂੰ
ਹਾਂ, ਸਾਰੀ ਰਾਤ ਉੱਥੇ ਪੈਗ ਲੱਗੇ।
ਉਹਨੂੰ ਘਰ ਜਾਣ ਦਾ ਮਤਲਬ ਹੀ ਨਹੀਂ ਹੁੰਦਾ। ਲੈ
ਮੈਂ ਨੂੰ ਆਇਆ ਵੀ ਘਰ ਆ ਜਾ ਕੇ ਵੀ ਤਾਂ ਪੈਣਾ, ਫਿਰ ਇੱਥੇ ਪੈਗ ਲਾ ਕੇ ਪਾਈਏ।
ਕਈ ਇਹੋ ਜਿਹੇ ਆ, ਚਾਰ ਪੈਗ ਲਾ ਕੇ ਆਪਣਾ ਕੰਡਾ ਕਰਾਉਣਾ ਵੀ ਭੁੱਲ ਜਾਂਦੇ, ਸਾਈਡ ਪਰੇ ਲੱਗੇ ਰਹਿ ਜਾਂਦੇ ਆ।
ਸਾਈਡ ਤੇ ਕਹਿੰਦੇ ਸਵੇਰੇ ਕਰਾਉਂਗੇ ਹੁਣ, ਸਵੇਰੇ ਕਰਾਉਂਗੇ ਦਿਨ ਮਾ।
ਦਿਨ ਚ ਕਰਾਉਂਗੇ ਸਵੇਰੇ। ਬਹੁਤ ਭਾਂਤ ਭਾਂਤ ਦੇ ਮਿਲਦੀਆਂ ਉੱਥੇ,
ਭਾਲ ਭਾਲ ਦੀ ਦੁਨੀਆ ਭਾਈ।
ਬਹੁਤ ਤਰ੍ਹਾਂ ਦੇ ਆ।
ਆਹ ਜਿਹੜੀ ਮਿਲ ਮਾ ਮੰਨ ਕੇ ਚੱਲ ਵੀ ਅਸਲ ਮਾ ਬਾਰਾਂ ਘੰਟੇ ਲੱਗਣੇ ਚਾਹੀਦੇ ਮਿਲ ਮਾ।
ਬਾਰਾਂ ਨਹੀਂ ਮਤਲਬ ਜੇ ਸਵੇਰੇ ਚਾਰ ਵਜੇ ਵੀ ਗਿਆ ਤੂੰ ਪੰਜ ਵਜੇ, ਜੇ ਸ਼ਾਮ ਨੂੰ ਸੱਤ ਅੱਠ ਵਜੇ ਵੀ ਆ ਗਿਆ ਤਾਂ ਵੀ ਕੋਈ ਨਹੀਂ, ਪੰਦਰਾਂ ਘੰਟੇ ਸੋਲਾਂ।
ਆਹੋ ਸ਼ਾਮ ਨੂੰ ਸੱਤ ਅੱਠ ਤਾਂ ਵੀ ਠੀਕ ਹੈ, ਪੰਦਰਾਂ ਘੰਟੇ ਹਾਂ ਹੱਦ
ਜਦ ਰਾਤ ਲੰਘ ਜਾਂਦੀ ਆ ਬਾਬੇ ਦੂਏ ਦਿਨ ਤਾਂ ਸਰੀਰ ਸਰੀਰ ਵੀ ਨਹੀਂ ਸਾਥ ਦਿੰਦਾ ਹੈਗਾ ਉੱਥੇ।
ਫੇਰ ਬੰਦ। ਉਹ ਮੈਂ ਹੁਣ ਆਏ ਦੇਖਿਆ ਵੀ ਇੰਨੀ ਭੀੜ ਹੁਣ ਨਹੀਂ ਹੁੰਦੀ ਹੈਗੀ।
ਕਿਵੇਂ ਉੱਬੜ ਗਿਆ, ਕਿਵੇਂ ਉੱਬੜੇ ਨਾ ਬੜ ਰਾਤਾ
ਉਹ ਮੇਰੀ ਗੱਲ ਸੁਣ ਲਾ, ਤੁਸੀਂ ਹੁਣ ਤੁਸੀਂ ਤਾਂ ਨਹੀਂ ਕਦੇ ਮੰਡੀ ਮੇ ਲੱਗੇ ਉਰੇ ਕਿ ਲੱਗੇ ਤੁਸੀਂ?
ਹਾਂ ਤੇ ਮੰਡੀ 'ਚ ਨਹੀਂ ਲੱਗੇ, ਅੱਗੇ ਲੱਗੇ ਤੇ ਪਹਿਲਾਂ। ਹਾਂ ਸੱਠ ਘੰਟੇ ਲਾਏ ਇੱਕ ਵਾਰੀ ਮੈਂ ਜਦ ਤਾਂ ਹੁਣ ਤਾਂ ਉਹ ਹੁਣ
ਫੇਰ ਯਾਦ ਲੱਗ ਜਾਂਦੇ ਤੇ ਸਾਰਾ ਮਿੱਲ ਭਰ ਕੇ ਇੱਧਰਲੇ ਪਾਸੇ ਭਰ ਕੇ ਫੇਰ ਸਾਰੀ ਮੰਡੀ ਦਾ ਅਨਾਜ ਮੰਡੀ ਭਰ ਜਾਂਦੀ ਸੀ।
ਹੁਣ ਤਾਂ ਹੋਰ ਬਹੁਤ ਵਧੀਆ
ਚਮਕੌਰ ਸਾਹਿਬ
ਹਾਂ ਜਾਂ
ਸਿਸਟਮ ਤਾਂ।
ਆ, ਮੋਰਿੰਡੇ ਵਾਲੀ।
ਮਿੱਲ ਖਰਾਬ ਹੁੰਦਾ ਤਾ।
ਉਹ ਬਾਈ ਐ ਬਾਈ ਹੁਣ ਤਾਂ ਹੋਰ ਵਧੀਆ ਸਿਸਟਮ ਤੋਂ ਖੜਾ ਕੇ ਭੱਜੇ ਆਈ ਦਿੱਤਾ, ਅੱਗੇ ਤਾਂ ਆਉਂਦੇ ਵੀ ਨਹੀਂ ਤੇ ਹੁੰਦੇ।
ਹਾਂ ਹਾਂ ਉੱਥੇ ਜਦ ਦੋ ਰਾਤਾਂ ਮੰਡੀ ਮੇ ਲੱਗ ਲੈਂਦੀ ਸੀ ਜਾਂ ਮਿੱਲ ਵਾਲੀ ਜਦ ਭੀੜ ਹੋਣਾ।
ਵੱਧ ਤੇ ਵੱਧ ਮੈਂ ਅਠਵੰਜਾ ਘੰਟੇ ਲਾਏ।
ਤੈਂ ਵੱਧ ਤੇ ਵੱਧ
ਅਠਵੰਜਾ।
ਅਸੀਂ ਤਾਂ ਗਿਣੇ ਹੀ ਨਹੀਂ।
ਅਸੀਂ
ਅਠਵੰਜਾ ਘੰਟੇ,
ਮੈਂ
ਲਾਏ ਚਾਰ ਪੰਜ ਪੰਜ ਦਿਨ,
ਮੈਂ ਤਾਂ ਜਗਦੀਪ ਤਾਂ ਕਾਲਾ ਤਾਂ ਕੁਲਦੀਪ ਵੀਰ ਤਾਂ ਅਸੀਂ ਅਠਵੰਜਾ ਘੰਟੇ ਬਾਅਦ ਖਾਲੀ ਹੋ ਗਏ।
ਅਸੀਂ ਪੰਜ ਪੰਜ ਦਿਨ ਛੇ
ਪੰਜ ਪੰਜ ਦਿਨ,
ਹਾਂ
ਛੇ ਵੀ ਲਾਏ ਯਾਰ, ਛੇ ਛੇ ਦਿਨ।
ਪੰਜ ਪੰਜ ਦਿਨ ਸੌ ਘੰਟੇ ਦੇ ਉੱਪਰ।
ਹਾਂ
ਦੇਖ ਲੈ
ਤੁਹਾਨੂੰ ਦੱਸਦਾ ਅਠਵੰਜਾ ਘੰਟੇ ਮੈਂ ਵੀ ਲਾਏ ਆ।
ਐਨੇ ਲਾਏ ਅਸੀਂ।
ਇਹੋ ਜਿਹਾ ਕਿਆ ਹੁੰਦਾ, ਮਿਲ ਖਰਾਬ ਹੀ ਹੁੰਦਾ ਤੇ
ਬਿੱਲ ਖਰਾਬ ਹੋ ਜਾਂਦਾ ਜਦ ਖਰਾਬ ਹੋ ਗਿਆ ਬੜਾ ਨੁਕਸ ਪਏਗਾ, ਫਿਰ ਇਹੀ ਕੁਛ ਹੁੰਦਾ।
ਖਰਾਬ ਕਾਹਨੂੰ, ਪਰਚੀਆਂ ਉਹ ਛੱਡ ਰੱਖਦੇ ਤੇ ਸਪਲਾਈ ਜ਼ਿਆਦਾ ਚਲੀ ਜਾਂਦੀ ਤੀ, ਭੀੜ ਹੁੰਦੀ ਨਹੀਂ, ਅੱਗੇ ਭੀੜ ਕਰ ਰੱਖਦੇ ਤੇ।
ਹੁਣ ਉਹੀ ਹਿਸਾਬ ਨਾਲ ਪਰਚੀ ਛੱਡਦੇ, ਹੁਣ ਭੀੜ ਵੀ ਤਾਂ ਹੀ ਨਹੀਂ ਹੁੰਦੀ, ਫਿਰ ਪਰਚੀ ਰੋਕ ਦਿੰਦੇ ਆ ਹੁਣ, ਹੈ ਕਿ ਨਹੀਂ?
ਹੂੰ
ਹੁਣ ਪਰਚੀ ਵੀ ਰੋਕ ਦਿੰਦੇ ਆ, ਜੇ ਬਿੱਲ ਖੜ ਗਿਆ ਪਰਚੀ ਰੋਕ ਦੇਣੀ ਉਹਨਾਂ ਪਿੰਡਾਂ 'ਚ, ਅੱਗੇ ਰੋਕਦੇ ਨਹੀਂ ਤੇ ਚੱਲਣ ਦੇ।
ਹੂੰ ਅੱਗੇ ਕਿਹੜਾ ਕੁਛ ਸੁਨੇਹਾ ਆਉਣਾ ਤਾਂ ਸਵੇਰੇ ਆਉਂਗਾ ਤਾਂ ਰੁਕੂਗਾ।
ਤੇ ਤੇਰੇ ਦੀ ਭਰ ਜਾਣਾ ਮੰਡੀ ਵੀ ਭਰ ਜਾਣੀ, ਮੁੱਲ ਵੀ ਭਰ ਜਾਣਾ। ਗੰਨਾ ਵੀ ਜ਼ਿਆਦਾ ਹੁੰਦਾ ਤਾਂ ਜਦ, ਹੁਣ ਗੰਨਾ
ਹੁਣ ਤਾਂ ਇੱਕ ਮਿੰਟ
ਹੁਣ ਤਾਂ ਉਹ ਬਣੇ ਵੇ ਗਰੁੱਪ ਬਣੇ ਵੇ ਜਿਹਦੇ ਮੈਸੇਜ ਆ
ਘੱਟ ਹੈ।
ਐਤਕੀ
ਹੁਣ ਤਾਂ ਇੱਕ ਮਿੰਟ ਵਾਸਤੇ ਮਿਲ
ਜਾਂਦਾ।
ਬਾਈ ਕਹਿੰਦੇ ਬੌਂਡ ਫੇਰ ਘਟ ਗਿਆ।
ਖੜਦਾ, ਜਦੇ ਗਰੁੱਪ 'ਚ ਮੈਸੇਜ ਆ ਜਾਂਦਾ ਮਿਲ ਖੜ ਗਿਆ।
ਮਿੱਲ ਖੜ ਗਿਆ,
ਐਤਕੀ ਤਾਂ ਬੌਂਡ ਘਟ ਗਿਆ ਕਹਿੰਦੇ।
ਐਤਕੀ ਬਿਮਾਰੀ ਬਹੁਤ ਪਈ ਗੰਨੇ ਨੂੰ।
ਬਿਮਾਰੀ ਬਹੁਤ ਹੈ ਯਾਰ। ਹੁਣ ਸਵੇਰੇ ਉਹਨੂੰ ਮੈਂ ਕਿਹਾ ਮੈਂ
ਬਿਮਾਰੀ ਐਤਕੀ ਤਾਂ ਐਂ ਵੀ ਪਤਾ ਲੱਗ ਜੂਗਾ ਵੀ ਗੰਨਾ
ਆਪਣੇ ਤਾਂ ਠੀਕ ਹੈਗਾ, ਆਪਣੇ ਤਾਂ
ਹੈ
ਕਿੰਨੇ
ਕਹਿੰਦਾ ਠੀਕ ਹੈ।
ਆਪ ਆਪਣਾ ਏਰੀਆ
ਨੰਬਰ ਚੜਿਆ ਵਾ।
ਉਹ ਬੜੀ ਅਠੱਤੀ ਨੂੰ ਅਠੱਤੀ ਨੂੰ ਹੈਗੀ ਬਾਈ ਆਪਣੇ ਵੀ ਬਚਾਓ ਆ, ਯਾਨੀ ਅਠੱਤੀ ਨੂੰ ਹੈਗੀ ਆ।
ਬਚਾਓ ਆ, ਆਪਣਾ ਏਰੀਆ ਬਚਾਓ ਆ,
ਸਾਡਾ ਗੰਨਾ ਜਿਹੜਾ ਪਰ ਪਰਚੀ ਹੋਈ ਤੀ ਉੱਥੇ ਬੀਗੇ ਜੇ ਮਾ, ਮੈਂ ਕਹਿੰਦਾ ਉੱਥੇ ਪੰਜਾਹ ਭਰੀਆਂ ਨਹੀਂ ਹੋਣੀਆਂ।
ਉਹ ਨਹੀਂ ਐਤਕੀ ਹੋਣਾ। ਹੂੰ ਐਤਕੀ ਬਚਾਓ ਆਉਂ ਆਪਣੇ, ਐਤਕੀ ਬਚਾਓ ਆ।
ਹੈ ਪੰਜਾਹ ਭਰੀਆਂ ਨਹੀਂ ਹੋਣੀਆਂ। ਹਾਂ ਇੰਨਾ ਫਰਕ ਹੈ।
ਨਹੀਂ ਬਿਮਾਰੀ ਦਾ ਤਾਂ ਫਰਕ ਹੈਗਾ ਯਾਰ।
ਹਾਂ ਭਾਈ ਬਾਕੀ ਦੇਖੋ ਭਾਈ
ਉਹ ਕਹੀ ਜਾਂਦੇ ਆ ਸਪਰੇਆਂ ਕਰਦੇ ਆ, ਕਰੀਏ ਕਿ ਕਰਨੇ ਨੂੰ ਕਿਹਦਾ ਜੀ ਕਰਦਾ,
ਇਹ ਹੁਣ ਆ ਬਾਇਆ ਅਸੀਂ ਵੱਢਣਾ ਕਿ ਨਹੀਂ ਵੱਢਣਾ ਤੁਸੀਂ ਆ ਬਾਇਆ?
ਕਿਹਨੇ ਵਿਹਲੇ ਹੈਗੇ, ਹੁਣ ਕਿਆ ਕਰੀਏ ਇਹਨੂੰ?
ਵੜਦੇ ਆ।
ਡੰਗਰ ਵੀ ਸਾਰੇ ਨੱਕ ਬੁੱਲ ਮਾਰਦੇ ਆ ਹੁਣ ਡੰਗਰਾਂ ਮੂਹਰੇ ਕੈੜਾ ਹੋ ਗਿਆ, ਡੰਗਰਾਂ ਮੂਹਰੇ ਅੜਨ ਲੱਗ ਗਿਆ ਹੁਣ ਇਹ।
ਮੈਨੂੰ ਲੱਗਦਾ ਨਹੀਂ, ਮੈਂ ਤਾਂ ਰਸਤੇ ਤੱਕ ਜਾਂਦੇ ਕਿੱਧਰ ਨੂੰ ਤੁਸੀਂ?
ਡੰਗਰ ਖਾਂਦੇ ਨੀ ਸਾਲੇ।
ਟਾਪ ਗੇੜ ਦੋ।
ਹਾਂ ਹੁਣ ਕੁੱਖ ਸਾਲੇ ਦੀ ਨੀਵੀਂ ਨਹੀਂ ਹੁੰਦੀ, ਹੁਣ ਕੈੜਾ ਹੋ ਗਿਆ ਇਹ।
ਹੁਣ ਇਹ ਕਰਮਜੀਤ ਨੂੰ ਛੱਡਤਾ, ਆਪ ਝੱਲੀਆਂ ਤੇ ਲਿਆਉਂਦਾ ਇਹ।
ਉਹ ਮੇਰਾ ਕਿਆਰਾ ਬੀਜਿਆ ਵਾ ਉੱਥੇ, ਮੈਂ ਉਹਨੂੰ ਖਾਲੀ ਕਰ ਦਵਾਂ।
ਯਾਰ ਇਹਨੇ ਆਪਣਾ ਉਰੇ ਕਿਆਰਾ ਬੀਜਿਆ ਹੋਇਆ ਤਾਂ ਇੱਥੇ ਮੋਟਰ ਪਰ, ਅਸੀਂ
ਹੂੰ
ਇਹਨੇ ਕਮਰਾ ਖਾਲੀ ਕਰਤਾ, ਇਹਨੇ ਵੇਚਤਾ,
ਆਪਣਾ ਉੱਥੇ ਵੀ ਇਹਨੇ ਵੇਚਤਾ, ਅਸੀਂ ਰੱਖਿਆ ਵਾ ਤਾ ਆਪਣਾ।
ਸਮਝਿਆ?
ਹੂੰ ਇਹ ਤਾਂ ਦੁਬਾਰਾ ਨਹੀਂ ਬੀਜ ਹੋਇਆ ਉੱਥੇ।
ਦੁਬਾਰਾ ਤਾਂ ਹੁਣ ਮੈਂ ਵਹੀਂ ਰੋਕਿਆ ਤਾਂ ਮੈਂ ਪਸੀਨੇ ਬੀਜ ਦੂੰਗੇ ਚਾਰ ਦਿਨ ਨੂੰ।
ਹੁਣ ਨਹੀਂ, ਜਦੇ ਜਿਹੜੇ ਟਾਈਮ ਵੱਢਿਆ ਤਾਂ
ਉਹ ਨਹੀਂ ਫੇਰ ਕਿਹੜੇ ਹੋਣਾ ਤਾਂ ਯਾਰ, ਕਿਆ ਹੁੰਦਾ ਆਹ ਬੀਜਿਆ ਬਸ ਪੰਜ ਚਾਰ ਦਿਨ ਬਾਅਦ ਬਚ ਗਿਆ।
ਉਹ ਟਾਈਮ ਤਾਂ ਹੋ ਜਾਣਾ ਤਾਂ। ਉਹ ਆਹ ਤਾਂ ਤੁਸੀਂ ਹੁਣ ਬੀਜਿਆ, ਇਹਨੇ ਤਾਂ ਕੱਦਾ ਵੱਢਿਆ।
ਜਦੇ ਖਾਲੀ ਹੋਇਆ ਉਹ ਤੱਕ ਹੋਇਆ ਉਹ ਬਸ ਕਰ ਤੂੰ, ਜਦੇ ਖਾਲੀ
ਲੈ ਇਹਦਾ ਤਾਂ ਪਹਿਲਾਂ ਖਾਲੀ ਹੋ ਗਿਆ।
ਇਹ ਵੀ ਨਹੀਂ ਹੋਣਾ ਹੈਗਾ, ਇਹ ਵੀ ਨਹੀਂ ਹੋਣਾ, ਇਹ ਕਿਹੜੇ ਹੋਣਾ,
ਹੋਇਆ ਬਸ ਦੋ ਚਾਰ ਦਿਨ ਦਾ ਫਰਕ ਹੋਊਗਾ ਬਸ।
ਆਹ ਕਿੱਥੇ ਹੋਣਾ,
ਮਾੜਾ ਮੋਟਾ ਹੋ ਜਾਊਗਾ, ਕਹਿ ਨਹੀਂ ਸਕਦੇ।
ਬਾਅਦ ਵੀ ਸਾਲੇ
ਬਾਹ ਕੇ ਕਿਆ ਕਰਨਾ ਹੁਣ, ਖੋਇਆ ਰਹਿਣ ਤੇ ਜਿਹੇ ਜਿਹਾ ਹੋਇਆ।
ਸਾਰੀ ਸਾਰੀ ਵੱਢ ਦੇ
ਇਹਨੇ ਜਿਹੜਾ ਹੋਇਆ ਨਾ, ਇਹਨੇ ਪਸੀਨੇ ਵਾਲਾ ਕੰਮ ਦੇਣਾ। ਜਿੱਦਣ ਬਾਜਰਾ ਮੁੱਕ ਗਿਆ
ਹਾਂ ਐਡਾ ਐਡਾ ਹੋ ਜਾਣਾ।
ਬਰੀਕ।
ਐਡਾ ਐਡਾ ਹੋ ਜਾਣਾ ਇਹਨੇ, ਉਹੀ ਬਸ ਮੁੱਠੀ ਰਾਹ ਆਪਣੀ ਪਾ ਦੇ।
ਹਾਂ ਆ ਗਿਆ ਬਾਈ।
ਹਾਂ
ਆ ਬੂਟੇ ਕਾਹਦੇ ਆ?
ਬੇਰ
ਫੁੱਲਾਂ ਦੇ ਐ
ਕਿਹੜੇ ਫੁੱਲ ਆ ਇਹ?
ਚੱਲ ਕੋਈ ਤਾਂ ਲੱਗੂਗਾ ਹੀ। ਘਾਹ ਤਾਂ ਚੱਲ ਪਿਆ
ਸੀ ਸੀਜ਼ਨਲ ਦਾ ਹੈਗਾ ਉਂਝੋ ਆ? ਘਾਹ ਤਾਂ ਚੱਲ ਪਿਆ, ਲੈ ਕੇ ਚੱਲਣਾ ਨਹੀਂ ਲੈ, ਘਾਹ ਤਾਂ ਹੋ ਗਿਆ, ਟਾਈਮ ਲੱਗੂਗਾ ਇਹਨੂੰ ਹੁਣ ਨੂੰ ਐ ਬਸ।
ਘਾਹ 'ਚ ਵੀ ਸਿੱਟਦੇ ਪਾਣੀ ਆ,
ਵਾਹ ਤਾਂ ਇਹਨੇ ਗਲਤ ਬੀਜਿਆ ਨਾਲ ਨਾਲ ਕਿਆਰੀਆਂ ਬੀਜਦਾ ਇਹ।
ਕਿਆ
ਆ ਜਿਹੜੀ ਨਾਲ ਤੂੰ ਵੜ ਜਾ। ਹਾਂ
ਮਗਰ ਕਾ ਸੱਚ ਨਾ ਪੱਤ ਦੇ ਲੈ, ਚੌੜਾ ਕਰਦਾ ਚਾਚੇ
ਹਾਂ
ਉਹਦਾ ਆਹ ਵਧੀਆ ਚ ਜੀ ਤੂੰ ਕਹਿੰਦਾ ਜਿਹੜੀ ਆਹ ਜਿਹੜਾ ਆਹ ਬੀਜੀ ਵੀ ਨੇ।
ਕਾ
ਬੇਲ ਆ ਉਹ ਬੇਲ
ਹਾਂ ਇਹ ਦੇਖੀ
ਇਹਨੂੰ ਤਾਂ ਬਾੜ ਬਹੁਤ ਸੋਹਣੀ
ਤਾਂ ਠੀਕ ਆ।
ਜਿੱਦਣ ਹੋਣਾ ਨਾ ਇਹਨੇ
ਆ ਜਿਹੜਾ ਧਨੀਆ ਲਾਇਆ ਨੇ ਇੱਟਾਂ ਦੇ ਨਾਲ ਨਾਲ ਹੀ ਗਲਤ ਲਾਇਆ ਇਹਨੇ।
ਤੇ ਨਹੀਂ ਕਿੱਥੇ ਲਾਇਆ ਵਾ।
ਆ ਜੜਮਾ ਲਾਇਆ ਪਿਆ ਜਿੱਥੇ ਤੂੰ ਬੈਠਾ।
ਅੱਛਾ ਇਹ ਨਹੀਂ ਹੋਣਾ ਹੈਗਾ,
ਜਿੱਥੇ ਗਾਹ ਪਾਇਆ ਤੈਂ।
ਆਹ ਦੇ ਆ ਧਨੀਆ, ਆਹ ਧਨੀਆ ਇਹ ਕਿੱਥੇ ਹੋਣਾ ਧਨੀਆ?
ਇਹ ਨਹੀਂ ਹੋਣਾ ਹੈਗਾ ਤਾਂ ਚਲ ਕੋਈ ਨਹੀਂ
ਵੀ ਤੂੰ ਕਿਆਰੀ ਬੀਜ ਪੱਧਰ ਤੇ ਐ ਨਾ, ਇੱਕਣਾ ਦੋ ਡੋਲਾ ਬੀਜਦਾ ਉਹੀ ਤਾਂ ਮੁੱਕਣਾ, ਇੱਕਣਾ ਆਹ ਦੋ ਡੋਲਾ
ਯਾਰ। ਜੀ
ਉਹ ਇਹਦੇ
ਬੀਜ।
ਟੀ ਰੋਡ ਦੇ ਨਾਲ ਨਾ ਥੋੜੀ ਤਈਆਂ ਬੀਜੀ ਹੁੰਦਾ।
ਨਾਲੋਂ ਥੱਲੇ ਕਿਆਰੀ ਪਾ ਲਾ ਇੱਕ ਇੱਥੇ।
ਮੈਂ ਵੀ ਕਹਾਂ ਵੀ ਆਲਵਾ ਕਦੇ ਪਾਣੀ ਪਈ ਜਾਂਦਾ ਹੈ।
ਇਹਦੇ ਇਹਦੇ ਕਰਕੇ ਤਾਂ ਮੈਂ ਲੇਟ ਹੋ ਗਿਆ ਧਨੀਆ ਬੀਜਣੇ ਨੂੰ।
ਉਹ
ਮੈਂ ਕਿਹਾ ਚੱਲ ਕਰਮਜੀਤ ਵਾਲਾ ਹੋ ਜਾਣਾ ਹੁਣ।
ਇਹ ਨਹੀਂ ਹੋਣਾ।
ਜੀਟੀ ਰੋਡ ਦੇ ਨਾਲ ਹੜ ਤੇ ਨਹੀਂ ਚੱਲਦਾ ਹੁੰਦਾ ਬਾਈ।
ਇਹਦੇ ਥੱਲੇ ਬੀਜ ਲੈਣਾ ਤਾਂ।
ਥੱਲੇ ਕਿਤੇ ਇੱਥੇ ਹੋ ਜਾਣਾ, ਉੱਪਰੇ ਹੋ ਜਾਣਾ।
ਹਾਂ, ਕਿਆਰੇ ਚ
ਪ੍ਰਬੰਧ ਪੂਰਾ ਪਾਣੀ ਦਾ।
ਪ੍ਰਬੰਧ ਪੂਰਾ ਜੀ, ਦੇਖੋ ਖਬਰ ਸਾਰ ਪੂਰੀ ਲੈਂਦਾ ਬੂਟਿਆਂ ਦੀ, ਕਰ
ਸਵੇ
ਸ਼ਾਮ ਨੂੰ
ਆਹ ਖੱਬਲ ਜਿਹਾ ਨਹੀਂ ਮਰਦਾ
ਦੇਣੇ ਇਹਨੇ।
ਦੋ ਟਾਈਮ ਆਉਣਾ,
ਹੈਗਾ।
ਦੋ
ਸਵੇਰੇ ਸ਼ਾਮ ਵੀ।
ਅਮਰੂਦ ਅਮਰੂਦ ਭੱਜ ਲਿਆ ਸੋਹਣਾ।
ਟਾਈਮ ਪਾਣੀ ਪਾ ਕੇ ਜਾਂਦਾ ਇਹ।
ਉਹ
ਉਹ ਵੀ ਦੌੜ ਗਿਆ।
ਹੂੰ, ਖੱਬਲ ਤਾਂ ਨਹੀਂ ਜਾਣਾ ਢੀਲਾ।
ਖੱਬਲ ਜਿਹਾ ਨਹੀਂ ਮਰਦਾ ਹੈਗਾ।
ਕੋਈ ਨਹੀਂ ਜਾਂ ਡੀਲਾ ਜਾਊਗਾ ਕਿਸੇ ਗੱਲ ਪਰੇ ਜਾਊਗਾ, ਸਪਰੇਅ ਹੋਣੀ ਦੀ ਤਾਂ ਹੁਣ।
ਢੀਲਾ ਨਹੀਂ ਜਾਣਾ ਹੈਗਾ, ਇਹ ਤਾਂ ਇੱਕ ਨਹੀਂ ਹੈ।
ਇਹ ਨਹੀਂ ਸਵਰੇ ਤੇ ਵੀ ਨਹੀਂ ਜਾਣਾ ਬਾਈ ਨੇ ਫੇਰ ਹੋ ਜਾਣਾ।
ਤੇ ਸੈਂਪਰਾਂ ਨੇ ਮਾਰ ਦੇਣਾ ਬਾਈ।
ਯਾਰ ਪੇਟੀ ਚੜਾ ਦੋ ਯਾਰ, ਪੇਟੀ ਕਾ ਚੜਾਉਣੀ ਤੁਸੀਂ?
ਕਿਹੜੀ ਦੱਸ?
ਲੈ ਲੈ ਪੰਮੇ ਦਾ ਚੜਵਾ ਲਈ ਹੁਣ,
ਅੱਜ ਚੜਾਉਣੀ।
ਬੈਗ ਪੇਪਰ ਦੀ।
ਨਹੀਂ ਨਹੀਂ, ਲੈ ਕਿ- ਕਿੱਥੇ
ਹਾਂ,
ਚੜਦੀ ਆ ਕਿਤੇ।
ਬੈਠਾ ਤੂੰ ਭਾਈ, ਜੋ ਪੁਰਾਣੀ ਹੈ ਵੈਗ ਪੇਪਰ ਹੁਣ ਤਾਂ।
ਫੇ ਤੂੰ ਆਪੇ ਤਾਂ ਕਹਿੰਦਾ ਰੋਜ਼ ਟੈਗ ਦੀ ਪੇਟੀ ਬਲੈਕ
ਮੈਂ ਤੂੰ ਕਹਿੰਦਾ ਪੇਟੀ ਚੜਾ ਦੇ, ਦੱਸੋ ਕਿੱਥੇ ਚੜਾਉਣੀ ਆ
ਤੂੰ ਕਹਿ ਨਾ ਕੋਈ ਜੇਮਸਨ ਦੀ ਪੇਟੀ ਕਹਿ ਫਿਰ ਬੜੀ ਕੋਈ।
ਕਿਹੜੀ? ਉਹ ਫੇ ਹੁਣ ਕਿਹੜੀ ਹੈ ਨਾ ਤਾਂ ਇੱਥੇ ਸਾਨੂੰ ਤਾਂ
ਜਿਹੜੀ ਉਹ ਟਾਈਮ 'ਚ ਪੀਤੀ ਅਗਲੇ ਨੇ ਦੱਸ ਦੇ ਤੈਨੂੰ।
ਢੋਲਕ ਤਾਂ ਦੇ ਦੂੰਗਾ ਭਾਲੇ ਤੇ ਦੂਈ ਦੇਣੀ।
ਹਾਂ, ਉਹੀ ਦੱਸਦਾ।
ਸਾਨੂੰ ਜ਼ਿਆਦਾ ਬੜੀਆਂ ਦੇ ਨਾਂ ਹੀ ਨਹੀਂ ਪਤਾ ਹੈਗਾ। ਅਸੀਂ ਤਾਂ ਆ
ਸੌਂਫੀਆ ਦੀ ਕਹਿ, ਸੌਂਫੀਆ ਦੀ।
ਜਾਂ ਤਾਂ ਆਹੀ ਜਾਂ ਤਾਂ
ਜੁਗਨੀ ਜਾਗਨੀ ਤੇ ਸੋਫੀਆ ਸੰਤਰਾ ਇਹਨਾਂ ਦੇ ਨਾਂ ਪਤਾ।
ਇਹ
ਪੰਜਾਬ ਪੰਜਾਬ
ਆਹੀ ਬੜੀ ਦੀ
ਮੇਰੀ ਗੱਲ ਸੁਣ ਓ, ਇਹਨੇ ਕਰੀ ਵੀ ਪੇਟੀ ਖਾਲੀ ਚੜਾਉਣਾ ਹੀ ਸਾਨੂੰ ਕਹੀ ਜਾਂਦਾ
ਪੰਜਾਬ ਵੀ ਆ ਜਾ।
ਜਿਹੜੀ ਆਪਾਂ ਅੱਗੇ ਚੜਾਈ ਦੀ ਕੋਠੇ ਪਰ।
ਵੀ ਤੂੰ ਖਾਲੀ ਨਹੀਂ ਚੜਾ,
ਇੱਕ ਅੱਗੇ ਚੜਾਈ ਦੀ, ਇੱਕ ਹੋਰ ਚੜਾਉਣੀ ਉੱਪਰ।
ਹਾਂ,
ਕਿੱਥੇ ਚੜਾਉਣੀ, ਕਿਹੜੇ ਹਿਸਾਬ ਆਇਆ ਤੂੰ ਚੜਾ ਕੇ ਆਉਣੀ ਤੇ
ਕੋਠੇ ਕੋਠੇ 'ਤੇ ਚੜਾਉਣੀ ਨਾ, ਪੇਟੀ ਖਾਲੀ ਕਰਤੀ।
ਪੇਟੀ ਖਾਲੀ ਹੈ ਭਰੀ ਭਰੀ ਵੀ।
ਪੇਟੀ ਖਾਲੀ ਕਰਦੀ, ਖਾਲੀ ਕਰਦੀ, ਕੁਆੜੀਆਂ ਟੋੜ ਲੈ, ਮੈੜਾ ਲੈ ਜੂਗਾ।
ਚੜਾ ਦਾਂਗੇ ਯਾਰ।
ਓਏ ਆ ਗੰਨੇ ਵਾਲੇ ਰੱਸੇ ਹੈਗੇ ਹੁਣ ਤੁਹਾਡੇ ਕੋਲ?
ਲੈ ਲੈ ਕੁਆੜੀਆਂ ਲੈ ਜੂਗਾ।
ਅੱਗ ਨਹੀਂ ਲਾਉਣੀ ਉਹਨੂੰ ਯਾਰ, ਐ ਜੋ ਕੱਪੜੇ ਰੁਲਦੇ ਬਾਹਰ, ਟਿੱਡੀਆਂ ਨੇ ਖਾ ਲੈਣੇ।
ਓਏ ਹੋਏ,
ਪੇਟੀ ਦਾ ਕਿਹੜਾ ਜ਼ਮਾਨਾ ਹੁਣ, ਪੇਟੀ ਤਾਂ ਖਤਮ ਹੈ।
ਆਏ ਥੋੜੋ
ਜਾਨ ਮਾਰ ਫਿਰਦਾ ਗੈਡੀ ਲਈ ਫਿਰਦਾ
ਉਹ ਕਿਆ ਕਰਾਂ ਹੁਣ ਭੈਣ ਚੋ, ਚਾਰ ਪੇਟੀਆਂ ਘਰੇ।
ਆ, ਹੁਣ ਤਾਂ ਲੰਘਿਆ ਤਾਂ
ਤੂੰ ਬੋਰੀਆਂ ਉਹਦਾ, ਮੈਂ ਬੋਰੀਆਂ ਥੱਲੇ ਸਿੱਟ ਦੇ ਬਸ।
ਆ ਫੇਰ ਮੁੜਿਆ ਆ। ਮੈਂ ਕਹਿੰਦਾ ਚੈੱਕ ਕਰਦਾ ਫਿਰਦਾ ਏ।
ਨਾ ਨਾ ਹੁਣੀ ਗਿਆ ਤਾਂ ਹੁਣ ਆ ਗਿਆ,
ਥਾਰ ਕਿਹੜੀ ਹੈ ਹੋਰ?
ਆ ਗੇੜਾ ਮਾਰ ਕੇ ਆਇਆ
ਇਹਦੀ ਆਪਣੀ ਥਾਰ ਹੈ।
ਚਾਚੇ ਵਾਲੀ ਉਹਦਾ
ਹੈ।
ਆ ਗਿਆ
ਹਾਂ, ਗੇੜਾ ਮਾਰ ਕੇ ਆਇਆ ਇਹ, ਘੁੰਮ ਕੇ ਆਇਆ, ਰਸਤਾ ਦੇਖ ਕੇ ਆਇਆ।
ਚੈੱਕ ਚੈੱਕ ਕਰਦਾ ਫਿਰਦਾ।
ਮੈਂ ਕਿਹਾ ਅੱਜ ਗਿਆ ਹੋਣਾ ਇੱਧਰ ਨੂੰ ਗੱਡੀ ਲੈ ਕੇ।
ਗੱਡੀ ਆ ਹੁਣ।
ਜੀ ਜਾ ਕਰਿਆ ਹੋਣਾ ਇਹਦਾ ਜਿੱਧਰ ਨੂੰ ਜਾਣੇ ਨੂੰ।
ਹਾਂ
ਹੂੰ,
ਕਿੱਧਰ ਘੁੰਮਿਆ ਅੱਜ
ਆ ਜਾਓ ਜੀ, ਆ ਜਾਓ ਮਹਾਰਾਜ, ਆ ਜਾਓ।
ਮਸ਼ੀਨ ਚੱਕ ਕੇ ਲਿਆ ਦੋ ਕੋਲ ਤੇ ਯਾਰ, ਉਹ ਡਰਿਲ ਵਾਲੀ ਤੇ ਉਹ ਜੱਗੇ ਕੋਲ ਤੇ।
ਕਿਹਦੇ? ਅੱਛਾ ਅੱਛਾ ਅੱਛਾ।
ਅੱਛਾ,
ਬੱਬੂ ਕਹਿੰਦਾ ਅੱਗੇ ਪਿੱਛੇ ਸਾਰੇ ਬਾਹਰ ਖੜਾ।
ਕਹਿੰਦੇ ਇੱਧਰ ਪਤਾ ਨਹੀਂ ਕਿੱਧਰ ਗਿਆ, ਮੈਂ ਰਸਤਾ ਦੇਖਣ ਗਿਆ ਹੋਣਾ ਵੀ ਪੱਕਾ ਹੋ ਗਿਆ ਕਿ ਨਹੀਂ।
ਮੈਂ ਬਹੁਤ ਟਾਈਮ ਬਾਅਦ ਗਿਆ।
ਮੋਟਰ ਅੱਜ ਆਇਆ ਮੋਟਰ ਪਾ
ਪੱਕਾ ਹੋ ਗਿਆ ਕਿ ਨਹੀਂ।
ਹਾਂ, ਮੈਂ ਤਾਂ ਪੱਟ ਕੱਢ ਤੇ ਰੱਖ ਕੇ।
ਆ ਸੱਟ ਕੱਢ
ਤਾਂ ਹੁਣ ਆ ਘਾਹ ਘੂਜਾ ਲਾਇਆ ਬਾਹਰ ਦਾ, ਕਿ ਡੀਲੇ ਹੀ ਬਹੁਤ ਹੁੰਦਾ।
ਅੱਛਾ, ਇਹ ਤਾਂ ਸਾਲੇ ਉਹ ਲਵਾ ਲੈਣੇ ਜਿਹੜੇ ਉੱਥੇ ਉਹਨਾਂ ਦੇ ਲੱਗੀ ਅ, ਦਰਸ਼ਨ ਨਾਲ ਨਹੀਂ ਲੱਗੀ ਸਾਡੀ ਉਹ ਉਹ ਥੋੜੀ
ਹਲੇ ਮਿੱਟੀ ਖੇਤ ਚ
ਕਿਆ ਚੀਜ਼ ਇਹ?
ਜ਼ਿਆਦਾ ਜੱਚਦੀ ਆ।
ਜਾਲੀ ਜੀ
ਉਹ ਉਹ ਪਲੇਟਾਂ 'ਚ ਪਾ ਕੇ ਵਿੱਚ ਨਹੀਂ ਪੈਂਦੀ ਸਾਲੀ ਉਹ।
ਅੱਛਾ, ਤੂੰ ਹੀ ਕਹਿੰਦਾ ਹੈ ਬਗਲ ਭਾਈ ਬਗਲ।
ਬਗਲ, ਅੱਛਾ ਬਗਲ ਬਗਲ ਆ
ਨਾ ਆ ਬਗਲੇ ਲਾਤਾ ਤਾਂ ਆ
ਉਹੀ ਲਾਉਣੀ ਆ,
ਬਗਲ ਵਾਲਾ ਕੰਮ ਤਾਂ
ਬੇਲ
ਵੇਲ ਲਾਉਣੀ,
ਕਰਤਾ।
ਲਾਤੀ, ਜਿਹੜੀ ਕਟਿੰਗ ਵਾਲੀ ਹੁੰਦੀ ਆ ਉਹ ਲਾਤੀ ਸਾਰੇ ਆਲੇ
ਵੇਲ ਲਾਉਣੀ ਆ।
ਉਹ ਚੜਾ ਚੜ ਜਾਣੀ ਹੌਲੀ ਇਹ ਸਾਰੇ ਪਰੇ।
ਥੋੜਾ ਜਿਹਾ ਟਾਈਮ ਲੱਗੂਗਾ, ਕਰ ਦੇਣੀ ਸੀ ਉਹ
ਤਾਂ ਕਿਹੜਾ ਕਿਹੜਾ ਸਿਲੈਕਸ਼ਨ ਨੰਬਰ ਕਿਹੜਾ ਬੰਨ ਕਿਹੜਾ ਸਾਲਾ ਉਹ?
ਇਹ ਜਣੀ
ਦੇਸੀ ਹੀ ਘਾਹ ਤਾਂ ਕੋਈ ਉਹਨਾਂ ਦਾ।
ਇਹ ਨਹੀਂ ਪਤਾ ਕਿਹੜਾ ਇੱਥੇ ਜਿਹੜਾ ਧੱਕੇ ਚੜ ਗਿਆ ਬੀਜੀ ਗਏ।
ਕਿਹੜਾ ਜੀ ਘਾਹ?
ਹਾਂ,
ਮੰਮਾ ਹੀ ਲਿਆਇਆ, ਪਤਾ ਨਹੀਂ ਕਿੱਥੇ ਤੇ ਲਿਆਇਆ।
ਘਾਹ ਹੈਗਾ ਕੋਰੀਅਨ ਇਹ।
ਉਹ ਉਹੀ ਉਹੀ ਹੈ ਕਿ ਹੋਰ ਹੈ?
ਆਪਾਂ ਮੈਨੂੰ ਪਤਾ ਹੋਊਗਾ
ਨਾ ਨਾ
ਉਹ ਤਾਂ ਹੋਇਆ ਹੀ ਨਹੀਂ ਹੈਗਾ।
ਉਹ ਮੈਨੂੰ ਪਤਾ, ਮੈਂ ਮਾਰ ਲਿਆ ਜੁੱਧ ਤੂੰ ਜਿਹਦੇ ਸਾਰੀ ਟਰਾਈ ਲਾ ਲਈ ਦੀ।
ਉਹ ਹੋਇਆ ਹੀ ਨਹੀਂ ਹੈ।
ਮੈਂ ਮੈਂ ਤੂੰ ਹੀ ਲਾ, ਮੈਂ ਕਿਹਾ ਤੂੰ ਹੀ ਮਾਰ ਲੈ ਜੁੱਧ।
ਹੋਇਆ ਨਹੀਂ ਹੋਇਆ।
ਉਹ ਬਾਹਰ ਹੀ ਹੁੰਦੇ ਆ, ਮਿੱਟੀ ਸਾਲੀ ਹੋਰ ਤਰ੍ਹਾਂ ਉੱਧਰ ਹੀ ਹੁੰਦੇ ਸਾਲੇ, ਆਪਣੇ ਨਹੀਂ ਹੁੰਦੇ ਹੈਗੇ।
ਇਹ ਤਾਂ ਇਹ ਲਿਆਇਆ ਜੀ।
ਆਪਣੇ ਆ ਦੇਖ ਕਿੰਨਾ ਛੇਤੀ ਕਾਮਯਾਬ ਹੋਇਆ। ਆਇਆ ਹੁਣ ਲਾਇਆ ਤਾਂ ਮੈਂ ਦਸ
ਪਰ ਇਹ ਸਾਲਾ ਮੈਂ ਤਾਂ
ਇਹਦਾ ਹੁਣ ਹੀ ਲਾਇਆ ਸਾਲੇ।
ਦਸ ਦਿਨ ਹੋਏ ਹੋਣੇ ਆ।
ਸਿਲੈਕਸ਼ਨ ਨੰਬਰ ਮੈਂ ਜਿਹੜਾ ਮੈਂ ਵੀ
ਆ ਵੀ ਦੇਖ ਲਾ, ਆ ਇਦਾਂ ਹੀ ਨਾਲੇ ਗਿਰਿਆ ਹੋਇਆ ਹੈਗਾ ਇਹ।
ਆ ਗੇਰਿਆ ਬਈ ਹੈ।
ਮੈਂ ਯਾਰ ਮੋਟਰ ਪਰ ਸਿਲੈਕਸ਼ਨ ਨੰਬਰ ਵਨ ਲਵਾਇਆ ਹੋਇਆ ਸਾਲਾ, ਜਮਾ ਹੀ ਸਾਲਾ ਲੋਕ ਸਾਲਾ ਸਾਲੀ ਕਟਾਈ ਉਹ ਬਹੁਤ ਮੰਗਦਾ ਉਹ।
ਹਾਂ ਅੱਛਾ ਜੀ।
ਕਟਾਈ ਤਾਂ ਇਹਦੀ ਵੀ ਹੋਣੀ ਓ ਆ ਜੀ।
ਹਾਂ ਕਾਕੇ, ਮੈਂ ਤੈਨੂੰ ਕਰਦਾ ਕਾਲ
ਕਟਾਈ ਦੇ ਦੀ ਇਹਦੀ ਹੋਣੀ ਕਟਾਈ ਤਾਂ
ਕਟਾਈ ਦਾ ਹਰੇਕ ਹੀ ਮੰਗਦਾ।
ਆ ਕੇ, ਮੈਂ ਇੱਕ ਮਿੰਟ ਮੈਂ ਮੈਂ ਤੈਨੂੰ ਕਾਲ ਕਰਦਾ।
ਕਟਾਈ ਤਾਂ ਹੋ ਕੇ ਚੱਲਣਾ ਇਹਨੇ।
ਆ ਵੀ ਨੇ ਸਾਰੇ ਚੀਜ਼ੋਂ ਖੰਡਾਤਾ, ਇਹ ਵੀ ਪੱਧਰਾ ਜਿਹਾ ਲਾ ਲੈਂਦਾ ਇੱਕ ਜਗ੍ਹਾ ਵਧੀਆ ਤਾਂ।
ਉਹ ਸਾਹਬ ਹੋ ਜਾਣਾ ਤੇਰੇ ਸਾਹਮਣੇ।
ਕਿਹੜਾ
ਆ ਜਿਹੜਾ ਖੰਡਾ
ਉਹ
ਆਹ ਮੈਂ ਇਹਨੂੰ
ਪੱਧਰਾ ਕਿਹੜਾ
ਇਹ ਤਾਂ ਹੋ ਜਾਣਾ
ਕਹਿਣਾ ਵੀ ਉੱਥੇ ਤੇ ਆਓ ਬਾਲੀ ਕਰੀ ਲਾ ਦੇ।
ਲਾਉਂਦਾ, ਚੱਲ
ਚੱਲਦਾ ਪਿਆ ਤੇਰੇ ਸਾਹਮਣੇ ਇਹ।
ਮੇਰੀ ਮੋਟਰ ਵਾਲੀ ਸਾਲਾ ਇਹ
ਤਾਂ ਪਿਆ ਇਹ,
ਹੈ
ਉਹਦਾ ਸਾਲਾ ਹੱਥ ਦੀ ਸਾਲਾ ਕਟਿੰਗ ਬਹੁਤ ਮੰਗਦਾ ਯਾਰ ਇਹ।
ਇਹਦਾ ਸਗੋਂ ਉਹਦੇ ਕੋਲ ਜ਼ਿਆਦਾ ਭੱਜਣਾ।
ਮਸ਼ੀਨ ਨਹੀਂ ਹੈਗੀ।
ਉਹ ਚਾਚਾ ਕੰਮ ਲੱਗੇ ਰਹੋਗੇ, ਵਿਹਲੇ ਹੀ ਆ।
ਹਾਂ ਹਾਂ, ਉਹਨੂੰ ਮੇਰੇ ਤਾਂ ਹੁਣ ਸਾਲਾ ਬੇਕਾਰ ਜਾਊਗਾ ਸਾਲਾ, ਤੂੰ ਫਿਰ ਉੱਪਰ ਦੇਣਾ ਸਾਲਾ, ਥੱਲੇ ਤੇ ਨਾ ਇਦਾਂ ਜਲਿਆ ਜਲਿਆ ਜਿਹਾ ਨਿਕਲਿਆ ਹੁੰਦਾ ਸਾਲਾ।
ਹੂੰ
ਹਾਂ, ਇਹ ਤਾਂ ਹੈਗਾ।
ਉਹ ਫਿਰ ਨੂੰ ਸਾਲਾ ਹਰਿਆਈ ਮਾਂ ਨੂੰ ਤਿੰਨ ਚਾਰ ਦਿਨ ਲੱਗਦੇ ਫਿਰ ਸਾਲੇ।
ਜੇ ਜ਼ਿਆਦਾ ਬੜਾ ਹੋ ਜਾਵੇ ਤਾਂ ਹੇਠਾਂ ਕਟਾਈ
ਅੱਜ ਕਟਿੰਗ
ਹਾਂ, ਇੱਕ ਸਾਲੀ ਮੈਂ ਤੇ ਸਾਲੀ ਆਹ।
ਆਉਂਦੀ ਇਹ।
ਯਾਰ ਉਹਦੇ ਪਾ ਬਾਈ ਦੀ ਮਸ਼ੀਨ ਉੱਥੇ ਉਹ ਫਾਰਮ ਵਾਲੇ ਪਾ ਖਬਰੇ ਪਈ ਹੋਵੇ,
ਕਿਹੜੀ?
ਉਹ ਹਾਂ, ਉਹ ਵੇਚਦਾ ਹੋਣਾ ਉਹ।
ਉਹ ਫਿਰ ਪੁੱਛਦਾ ਉਹਨੂੰ ਮੈਂ। ਉਹ ਪਈਆਂ ਵਾਲੀ ਜਿਹੜੀ ਰੋਡ ਕੋਈ ਵੜਦੀ ਹੈ, ਬਹੁਤ
ਬਹੁਤ ਸੋਹਣੀ ਆ ਮਸ਼ੀਨ।
ਹਾਂ ਹਾਂ ਹਾਂ।
ਕੰਮ ਦੀ ਕਟਿੰਗ ਕਰਦੀ ਆ ਉਹ।
ਉਹਦੇ ਗੜਾਸਾ ਜਿਹਾ ਚੱਲਦਾ ਹੁੰਦਾ ਜਿਹੜਾ
ਇਹਦੀ ਕਟਾਈ ਟੈ ਇਹ ਟਾਈਮ ਨਾਲ ਕਟਾਈ ਮੰਗਦਾ, ਜੇ ਟਾਈਮ ਤੇ ਲੇਟ ਹੋ ਗਿਆ ਇਹ ਹੇਠਾਂ ਤੇ ਚਿੱਟਾ ਹੋ ਜਾਂਦਾ ਇਹ।
ਹਾਂ ਹਾਂ, ਉਹਦੇ ਬਲੇਡ ਜੇ ਚੱਲਦੇ ਹੁੰਦੇ ਮੂਹਰੇ, ਉਹ ਵਧੀਆ ਏ।
ਬਹਿ ਜਾ,
ਨਹੀਂ ਯਾਰ, ਮੈਂ ਮੜੀ ਉਹ ਉਹਦੀ ਇੱਟ ਲਿਆਂਦੀ ਤੀ ਯਾਰ ਦੂਜੀ ਸੀਮੈਂਟ ਵਾਲੀ, ਉਹਦੀ ਡਰਿਲ ਮਾਰ ਕੇ ਦੇਖਣੀ ਹੈ।
ਠੀਕ ਆ ਮੋਟਰ ਤਾਂ ਖੁੱਲੀ ਡੁੱਲੀ ਐ ਨਾ, ਪੱਕੀ ਸੜਕ ਬਣ ਜਾਵੇ ਬਸ ਇੱਕ।
ਹਾਂ, ਵਧੀਆ ਬਣਾਤੀ ਇਹਨੇ ਘੈਂਟ। ਹਾਂ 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 ਹਾਂ।
ਅਸੀਂ ਪੱਕੀ ਤੇ ਹੀ ਮਾਰ ਖਾਂਦੇ, ਤੂੰ ਵੀ ਪੱਕੀ ਤੇ ਹੀ ਮਾਰ ਖਾਂਦਾ, ਅਸੀਂ ਪੱਕੀ ਤੇ ਹੀ ਮਾਰ
ਇਹਦੇ
ਸਾਡੀ ਤਾਂ ਹਲੇ
ਖਾਂਦੇ ਆ।
ਤਾਂ ਹੋ ਗਈ ਬਸ ਤਿਆਰੀ ਆ।
ਸਾਡੀ ਤਾਂ ਤਿਆਰੀ ਹੈ। ਉਹ ਮੈਂ ਤਾਂ ਘਰਦਿਆਂ ਨੂੰ ਕਹਿੰਦਾ ਉੱਥੇ ਹੀ ਪਾ ਲੈਂਦੇ ਯਾਰ, ਮੰਨੇ ਨਹੀਂ ਇਹ ਘਰਦਿਆਂ ਨੂੰ, ਪੱਕੀ ਸੜਕ ਬਣ ਜਾਣੀ, ਜਿੱਦਾਂ ਮਰਜ਼ੀ ਰਹਿਣ ਲੱਗ ਜਾਣਾ ਉੱਥੇ।
ਹੈ ਤਾਂ ਲੋਟ ਤਾਂ ਉੱਥੇ ਖੁੱਲੀ ਜਗ੍ਹਾ
ਉਰੇ ਵੀ ਠੀਕ ਹੈ, ਉਰੇ ਵੀ
ਕਾ
ਹੈ, ਤੇਰੀ ਜਗ੍ਹਾ ਉਰੇ ਵੀ
ਤੇਰਾ ਰੋਡ ਤੇਰਾ
ਉਰੇ ਤੇ ਵੀ
ਬਹੁਤ ਹੈ,
ਪੱਕਾ ਹੀ ਆ।
ਆ
ਲੋਟ ਆ ਸਿੱਧੀ।
ਜਗ੍ਹਾ ਆ ਵੀ ਬਹੁਤ ਹੈ।
ਠੀਕ ਆ ਜੀ, ਤੁਹਾਡੀ ਜਗ੍ਹਾ ਐਨ ਨਾਲੇ ਮੋੜ ਪਾ
ਆ ਸਾਰੇ ਪਾਸੇ ਤੇਰਾ ਘਰ ਪੈਂਦਾ, ਲੋਟੇ ਆ ਤੈਨੂੰ।
ਸਾਲਾ ਫਿਰ ਆਏ ਉੱਥੇ ਬੰਦਾ ਕੱਲਾ ਉਹ ਬੋਰ ਹੋਈ ਜਾਂਦਾ।
ਹਾਂ,
ਉਹੀ ਆ ਹੁਣ ਜਿੱਦਾਂ ਮੈਂ ਫਿਰ ਬਾਹਰ ਰਹਿਣਾ ਟੂਰਾ ਟਾਰਾਂ ਪਰ ਮੈਂ ਗਿਆ।
ਹੋਰ
ਪਿੰਡ 'ਚ ਠੀਕ ਆ ਘਰ ਤਾਂ।
ਨਾ ਉਰੇ ਠੀਕ ਆ ਜੀ, ਪਿੰਡ 'ਚ ਵਧੀਆ।
ਪਿੰਡ 'ਚ ਹੈ ਤਾਂ ਵਧੀਆ, ਜਦ ਬੰਦਾ ਹੁਣ ਬਾਹਰ ਗਿਆ ਵਾ ਕੱਲਾ ਬੰਦਾ ਘਰਾਂ ਪਿਆ ਰਹਿੰਦਾ।
ਅੱਜ ਤੇਰਾ ਕਿਹੜੇ ਅੰਦਰ ਆ ਪਿੰਡ ਦੇ ਰੋਡ ਪਰ ਦਾ ਘਰ ਆ।
ਹੈ ਵੀ ਸਾਲਾ ਬਹੁਤ ਪੁਰਾਣਾ ਤਾਂ ਉਹਦੇ ਇੱਕ ਮੈਂ ਮਾਰੀ ਉਹਨੇ ਉੱਪਰ ਐਂ ਉੱਪਰ ਦੇ ਨਾ ਕਿਆ ਕਹਿੰਦੇ ਕੁੜੀ ਚੋਦੀ ਬਾਲਿਆਂ ਸਮੇਤ ਸਾਰਾ ਥੱਲੇ ਐ ਬਾਲੇ ਗਲੇ ਵੇ ਜਿਵੇਂ ਪਤਾ ਨਹੀਂ ਕਿੱਦਾਂ ਖੜਾ ਤੇ ਕਿਹੜੇ ਆਸਰੇ ਉਹ।
ਅੱਛਾ,
ਉਹ ਇੱਕ ਲੇਖੇ ਜਿਹੀ ਉਹ ਲੱਗੀ ਹੁੰਦੀ ਬਾਈ ਉਹਦੇ ਗਾਣੇ ਡੱਟ ਇੱਟਾਂ ਦੀ ਵੀ।
ਹਾਂ, ਇੱਟਾਂ ਦੀ ਇੱਟ ਇੱਟਾਂ ਦੀ ਡਾਟ ਲੱਗੀ, ਦੋ ਡਾਟਾਂ ਦੀ, ਉਹ ਕਹਿੰਦੇ ਵੀ ਵਜਨ ਜਿਹੜੀ ਉੱਪਰਲੀ ਦੋ, ਦੋ ਟਾਈਲਾਂ ਲੱਗੀਆਂ ਹੁੰਦੀਆਂ, ਇੱਕ
ਇੱਟਾਂ ਹੀ ਡਾਟ ਲੱਗੀ ਹੁੰਦੀ ਹੈ।
ਹਾਂ ਹਾਂ ਹਾਂ, ਉਹ ਆਪਸ
ਟਾਇਲ ਨੇ ਆਪਣਾ ਵਜਨ ਚੱਕਿਆ, ਦੂਜੀ ਨੇ ਆਪਣੇ ਚੱਕਿਆ ਹੋਇਆ ਤਾ।
ਹਾਂ,
ਵਿੱਚ ਡੱਟ ਲੱਗ ਜਾਂਦੀ ਉਹਨਾਂ ਦੀ।
ਹੂੰ ਹੂੰ ਜਦੋਂ ਉੱਪਰ ਤੇ ਘਾਂਦੇ ਦੇ ਮਾਰ।
ਅਸੀਂ ਦੇਖਿਆ ਕਈ ਵਾਰੀ ਘਰਾਂ ਸਾਡੇ ਪੁਰਾਣਾ ਦਾ ਜਿਹੜਾ ਬਾਲਾ ਗਿਰ ਜਾਂਦਾ ਤਾ ਥੱਲੇ ਤੇ
ਆਏ ਤਾਂ ਮੇਰੀ ਗੱਲ ਸੁਣ ਲੈ,
ਹਾਂ,
ਸਿਉਂਕ ਖਾ ਕੇ ਬਾਲਾ ਗਿਰ ਗਈ, ਇੱਟਾਂ ਫੇਰ ਵੀ ਖੜੀਆਂ ਏ।
ਜਿਹੜੇ ਅੱਗੇ ਮਕਾਨ ਬਣਾਉਣ ਜਿਹੜੇ ਅੱਗੇ ਮਕਾਨ ਬਣਾਉਣ ਤੇ ਡਾਟਰ ਲਾਈਆਂ ਵੀ ਹੁੰਦੇ ਤੇ ਉਹ ਧੱਕ ਨਾਲੇ ਖੜੀਆਂ ਹੁੰਦੀਆਂ ਤੀਆਂ, ਉਹ ਡਾਟ ਐਂ ਖੜੀ ਹੁੰਦੀ ਸੀ, ਟਮੀਟ ਫਸੀ ਵੀ ਸੀ ਨਾਲੇ ਗਾਡਰ ਜਿਸੇ ਸਟਾਰਟ ਕਰ ਦਿੰਦੇ ਉਹਨੂੰ।
ਹਾਂ,
ਉਹ ਆ ਵੀ ਤਾਂ ਡਾਟਾਂ ਹੀ ਆ ਜਿਹੜੀਆਂ ਪੁਲਾਂ ਵਾਲੀਆਂ ਯਾਰ,
ਹਾਂ
ਉਹਨੂੰ ਗੰਦ ਉਹਨੂੰ ਗੰਦ ਜਿਹੜਾ ਏਦਾਂ ਨਾ ਇੱਕ ਟੋਟਾ ਜਿਹਾ ਲਾ ਲੈ ਕਾਲੇ ਕੋਲ ਤੇ ਲੈ ਟੋਟੇ ਮਿਲ ਗਏ, ਏਦਾਂ ਏਦਾਂ ਤਾਰਾ ਫਸਾ ਲੈ ਇੱਥੇ ਵਿੱਚ ਸਿੱਟੀ ਗਿਆ, ਉਹ ਭਰ ਕੇ ਚੱਕ ਕੇ ਬਾਹਰ ਸਿੱਟਿਆ ਮੋੜ ਮੈਂ ਏਦਾਂ ਹੀ
ਇਹ ਸੀਮੈਂਟਡ। ਫੇਰ ਵੀ ਡਾਟ ਤਾਂ ਡਾਟੇ ਆ।
ਆਹੋ,
ਕਰਿਆ ਹੋਇਆ। ਨਹੀਂ, ਹਾਂ ਹਾਂ, ਅੱਗ ਨਹੀਂ ਲਾਉਂਦਾ ਐ ਨਾ, ਟੋਟਾ ਜਿਹਾ ਮਿਲ ਜਾ ਕਾਲੇ ਕੋਲ ਨਹੀਂ ਫੀਡ ਵਾਲੇ ਟੋਟੇ ਬੜੇ ਬੜੇ ਜੋ ਤਾਰਾਂ ਪਰ ਐਂ ਟੰਗ ਲੈ।
ਉਹਦਾ ਚਾਚਾ ਨਿੰਮੇ ਅੱਗ ਲਾਈ ਜਾਂਦਾ। ਹੂੰ, ਸਮਝ ਗਿਆ।
ਹੈ ਲੋਟ ਆ ਉਹ ਵੀ, ਉਹ ਗੱਲ ਠੀਕ ਹੈ ਇਹਦੀ।
ਮੈਂ ਏਦਾਂ ਹੀ ਕਰਿਆ ਮੋੜ, ਮੈਂ ਤਾਂ ਬੜਾ ਇਕੱਠਾ ਹੋ ਜਾਂਦਾ ਮੇਰੇ ਕੋਲ ਤਾਂ ਉੱਥੇ।
ਹੂੰ,
ਚੱਕ ਚੱਕ ਥਲੇ ਜੋ ਹੈ ਬਾਅਦ ਮੈਂ ਅੱਗ ਲਾ ਦੇ ਜੇ ਸਿੱਟਿਆ ਕਿਧਰੇ।
ਹੂੰ
ਨਹੀਂ ਮੈਂ ਤਾਂ ਨਾਲ ਦੀ ਨਾਲ ਰੋਜ਼ ਦੀ ਰੋਜ਼ ਜਿੰਨਾ ਤੋਂ ਹੁੰਦਾ
ਨਹੀਂ ਸਿੱਟੇ ਨਾਲੋਂ ਅੱਗ ਠੀਕ ਆ ਯਾਰ, ਸਿੱਟੇ ਵੀ ਤਾਂ ਫੇਰ ਨੁਕਸਾਨ ਕਰਦੇ ਆ।
ਨਹੀਂ ਹੈ
ਅੱਗ ਲਾਈ ਜਾਂਦਾ ਮੈਂ।
ਕਿਹੜਾ
ਉਹ ਸਿੱਟੇ ਵੀ ਫੇਰ ਆ ਥੋੜੇ ਖੜਦੇ ਫਿਰੀ ਜਾਂਦੇ ਆ।
ਅੱਗ ਲੋਟ ਹੈ, ਅੱਗ ਲੋਟ, ਅੱਗ ਲੋਟ ਹੈ।
ਅੱਗੇ ਲਾ ਦੇ ਇਕੱਠਾ ਪਰ ਇਕੱਠਾ ਜਿਹਾ ਹੋਈ ਜਾਂਦਾ।
ਨਹੀਂ ਚਾਚਾ, ਮੈਂ ਨਾ ਜਿੱਕਣਾ ਹੋ ਗਿਆ ਇੱਕ ਦੋ ਦਿਨ ਦਾ ਬਸ ਅੱਗ ਲਾ ਦਈਦੀ ਆਪਾਂ ਇਹਨੂੰ।
ਹੂੰ
ਅੱਗ ਲਾ ਕੇ ਸਵਾਹ ਚੱਕ ਕੇ ਹੁਣ ਮੈਂ ਇੱਥੇ ਢੇਰੀ ਨਹੀਂ ਦੀ ਖਾਸੀ ਬੜੀ,
ਹੂੰ ਹੂੰ
ਹਾਂ ਨਾ ਠੀਕ ਹੈ।
ਉੱਥੇ ਸਿੱਟਤੀ ਜਿੱਥੇ ਕੂੜਾ ਗਿਰਦਾ, ਸਵਾਹ ਉੱਥੇ ਸਿੱਟਤੀ।
ਉਹਦਾ ਚੱਲ ਇੱਥੇ ਲਾ ਕੇ ਰੱਖਤੀ, ਉਹਦਾ ਫੇਰ ਵੀ
ਕਿਉਂਕਿ ਚਾਰ ਇੱਟਾਂ ਲਾ ਕੇ ਬਣਾ ਲਾ ਡਸਟਬਿਨ ਸਾਈਡ ਪਰ, ਵਿੱਚ ਗਿਰ ਗਿਆ, ਉੱਥੇ ਅੱਗ ਲਾਤੀ।
ਮੇਰੇ ਹੁਣ ਥੋੜੇ ਉੱਥੇ ਮੋਟਰ ਵਿੱਚ ਬੱਚੇ ਦਾ ਮਾਰ ਖਾਂਦਾ ਮੈਂ ਤੇ ਬੱਚਾ ਬਣਾਉਣਾ।
ਚੱਠਾ ਐਡਾ ਚਾਹੀਦਾ ਨਾ, ਐਡਾ ਚਾਹੀਦਾ ਜੱਠਾ ਨਹਾਉਣੇ ਨੂੰ ਮੌਜ ਆ।
ਹਾਂ, ਐਡਾ ਬਣਾਉਣਾ ਹੁਣ, ਤਿਆਰੀ ਹੈ ਬਸ।
ਉਹ ਕਿਦਣੇ ਛੁੱਟੀ ਵਾਲੇ ਦਿਨ ਹੁਣ ਮੋਟਰ ਚਲਾ ਕੇ ਭਰ ਦੋ ਇੱਧਰ ਨੂੰ ਖੇਤ ਜਾ ਨਹਾਈਏ ਕਿਦਣੇ ਹੁਣ।
ਨਾ ਨਹਾ ਲਾ ਸਿਆਲ ਚ,
ਤਾਂ ਸਾਲਾ ਸਿਆਲ ਆ
ਲੈਟ ਹੈਗੀ ਹੁਣੀ ਛੱਡ ਲਓ ਪਾਣੀ,
ਸਿਆਲ ਚ
ਹੈ।
ਮੈਂ ਦੇਖਿਆ ਜਾ ਕੇ ਮਾਰਾ
ਲੈਟ ਹੈਗੀ ਛੱਡੋ ਪਾਣੀ ਹੁਣੀ।
ਸਿਆਲ ਚ।
ਮੈਂ ਉਹੀ ਕਹਿੰਦਾ ਇਹਨੂੰ ਚਲਾ ਦਾ ਚਲਾਓ ਤਾਂ ਸਹੀ ਯਾਰ, ਨਹਾਉਣ ਜੋਗਾ ਇੱਕ ਤਾਂ ਕਰੋ ਇਹਦੇ ਚ।
ਆ ਨਹਾਈਏ ਝੱਟ ਦੇਖੀਏ ਹੋਰ ਕਿਆ, ਜਾਂ ਚਲਾਇਆ ਜਾ ਕੇ ਜਾ।
ਇੰਨੇ ਨੂੰ ਸਿਆਲ ਆ ਜਾਣਾ ਫਿਰ ਜੀ ਨਹੀਂ ਕਰਨਾ।
ਹਨਾ।
ਕੱਲ ਨੂੰ ਛੱਡੀ ਆ ਫਿਰ, ਜੇ ਲਾਈਟ ਆਈ ਹੋਈ ਦੁਪਹਿਰੇ ਨੂੰ, ਦੁਪਹਿਰੇ ਨੂੰ ਲਾਈਟ ਹੁੰਦੀ ਹੈ, ਨਾਲੇ ਪਾਈਪ ਲਾਈਨ
ਲਾਈਟ ਹੁਣ ਹੈਗੀ ਆ ਤੇ ਮੈਂ ਤਾਂ ਕਹਿੰਦਾ ਹੁਣ ਛੱਡ ਲਓ, ਨਾ ਨਾ ਲੰਨੇ
ਇੱਕ ਇੱਕ ਕਿਆਰੇ ਨੂੰ ਚਲਾ ਦੋ,
ਸਾਫ਼ ਹੋ ਜਾਊਗੀ।
ਲਾਈਟ ਤਾਂ ਲਾਈਟ ਤਾਂ ਰੋਜ਼ ਹੀ ਰਹਿੰਦੀ ਆ।
ਇੱਕ ਕਹਿ ਰਹੇ ਨੂੰ ਕਿਹਾ ਇੱਧਰ ਹੀ ਛੱਡ ਦੇਣਾ ਖੁੱਲ੍ਹਾ ਹੀ, ਇਹਦੇ ਜਦੇ ਖਾ ਜਾਣਾ ਪਾਣੀ।
ਤੇ ਦਿਨ ਚ ਛੱਡੋ, ਸਵੇ ਦਿਨ ਚ ਬਾਰਾਂ ਇੱਕ ਵਜੇ ਧੁੱਪਾਂ 'ਚ ਮੈਂ
ਕੱਲ੍ਹ ਨੂੰ ਚਲਾਉਣੀ ਆ।
ਹੋਰ ਕਿਆ, ਤੇ ਨਾਲੇ
ਛੱਡੋ, ਮੈਂ ਨਹਾਉਣ ਦਾ
ਨਹਾਉਂਦੇ ਯਾਰ ਕੱਲ੍ਹ
ਪਾਈਪ ਸਾਫ਼ ਹੋ ਜੂ, ਨਾਲੇ ਰਸਤਾ ਸਾਫ਼ ਹੋ ਜਾਊਗਾ,
ਨਜ਼ਾਰਾ ਤਾਂ ਆਵੇ ਮਾੜਾ ਜਿਹਾ।
ਕੱਲ੍ਹ ਨੂੰ ਨਹਾਉਂਦੇ ਆ।
ਹੈ ਕਿ ਨਹੀਂ?
ਬਾਰਾਂ ਕੁ ਵਜੇ ਰੱਖੋ ਪ੍ਰੋਗਰਾਮ ਫਿਰ।
ਬਾਰਾਂ ਵਜੇ ਲਾਈਟ
ਜਿਹੜੀ ਸਮੈਲ ਜੀ
ਲਾਈਟ ਹੁੰਦੀ
ਹੁੰਦੀ ਹੈ,
ਆਉਂਦੀ ਉਹ ਵੀ ਹਟ ਜੂਗੀ,
ਬਾਰਾਂ ਵਜੇ?
ਬਾਰਾਂ ਵਜੇ ਆਉਂਦੀ ਆ।
ਲਾਈਟ ਬਾਰਾਂ ਵਜੇ ਲਾਈਟ ਆਉਂਦੀ ਹੈ।
ਮੈਂ ਬਾਰਾਂ ਵਜੇ ਰੱਖੋ ਫਿਰ, ਬਾਰਾਂ ਵਜੇ ਜਾ ਕੇ ਫਿਰ
ਬਸ
ਸਮੈਲ ਜੀ ਆਉਂਦੀ ਹਟ
ਨਹਾਉਂਗੇ ਉਰੇ।
ਹਾਂ ਹੁਣ ਪੇਟੀ ਚੜਾਓ।
ਜੂਗੀ ਉਹ ਵੀ।
ਭੱਜ ਗਈ ਲਾਈਟ ਸੁਕਰ,
ਪੇਟੀ ਵੀ ਬਾਅਦ ਚ ਨਹਾ ਕੇ ਪੇਟੀ ਚੜਾ ਦੂੰਗੇ।
ਭੱਜ ਗਈ ਪਰਲਾ
ਸਾਰੀਆਂ ਭੱਜ ਗਈਆਂ। ਮੈਂ ਤਾਂ ਆਪ ਆਟੋਮੈਟਿਕ ਲਾ ਕੇ ਆਇਆ ਤਾਂ ਹੀ ਤਾਂ ਮੈਂ ਦੇਖਿਆ ਤਾਂ ਮੈਂ ਟਾਈਮ ਬਹੁਤ ਹੋ ਗਿਆ।
ਭਰ ਗਏ ਹੋਣਗੇ ਕੱਲ੍ਹ ਨੂੰ ਪੈ ਲੈਣ ਦੇ ਫੇਰ।
ਨਹੀਂ ਭਰੇ ਹੁਣ, ਖਬਰੇ ਰਾਤ ਨੂੰ ਆਈ ਜਾਵੇ, ਨਹੀਂ ਆਉਂਦੀ ਤਾਂ ਕਿਆ ਪਤਾ ਹੈ।
ਆ ਜਾਣੀ।
ਜੇ ਰਾਤ ਨੂੰ ਆ ਗਈ ਫਿਰ ਤਾਂ ਬਤਾ ਦੂਗੀ ਬੀਡੇ
ਅਸੀਂ ਚਲਾਈ ਹੋਈ ਉਰਲੀ ਸਾਈਡ।
ਕਰੋ ਇਹਦਾ ਡੈਮੋ ਕਰੋ ਯਾਰ, ਇਹਦਾ ਪਤਾ ਲੱਗਣਾ ਕਈ ਬੇਸ਼ੀ ਦਾ।
ਕਿਆ ਲਾ ਦਿੰਦੇ ਆ।
ਚਲਾਓ ਵਿੱਚ ਬੱਚਾ ਹੇਠਾਂ ਸਾਫ਼ ਹੋਵੇ ਵਿੱਚ ਨਜ਼ਾਰਾ
ਉਹ ਬਾਈ ਸੋਲਰ ਵਾਲੀ ਮੋਟਰ ਦੇਖ ਕੇ ਆਏ ਅਸੀਂ ਮੰਡ ਮੱਝ, ਪਾਣੀ ਕੱਢਦੀ ਉਹ,
ਪੰਮੇ ਬਹੁਤ ਪਾਣੀ ਕੱਢਦੀ ਉਹਦਾ। ਹੁਣ ਵੀ ਮੇਤੇ ਇੱਥੇ ਮਾਰਦੀ ਸੀ ਪਾਣੀ।
ਡਾਂਗ ਵਾਂਗ ਪਾਣੀ ਮਾਰਦੀ ਸੀ ਲੈ।
ਅੱਛਾ ਸਵੇਰੇ ਨੌ ਵਜੇ ਵੇ ਤੇ
ਉਹ ਕਹਿੰਦਾ ਬਾਈ ਹਲੇ ਚੁਤਾਲੀ ਲੋਡ ਲੈਂਦੀ ਆ, ਕਹਿੰਦਾ ਜਾਂ ਪੰਜਾਹ ਲੈਣ ਲੱਗ ਗਈ, ਕਹਿੰਦਾ ਡਾਂਗ ਵਾਂਗ ਪਾਣੀ ਮਾਰੂਗੀ ਪੂਰਾ।
ਬਹੁਤ ਪਾਣੀ ਆ।
ਜਾਂ ਧੁੱਪ ਚੜ੍ਹਦੀ ਆ।
ਨਾ ਫਿਰ ਦਿਨ ਦਿਨ ਚੱਲਣੀ, ਰਾਤ ਨੂੰ ਚੱਲਣੀ ਉਹ?
ਸਾਢੇ ਸੱਤ ਦੀ ਮੋਟਰ ਸੱਤ
ਹਾਂ, ਰਾਤ ਨੂੰ
ਰਾਤ ਨੂੰ ਨਹੀਂ,
ਕਿੱਲੇ ਪਾਲਦੀ, ਸੱਤ ਕਿੱਲੇ
ਡਾਇਰੈਕਟ ਆ ਕਨੈਕਸ਼ਨ, ਡਾਇਰੈਕਟ ਆ ਮੈਂ
ਬਾਹਰ ਲਾਈਟ ਵਾਲਾ ਆਪਣਾ ਜਿਹੜੀ ਮੋਟਰ 'ਤੇ ਲਾਈਟ ਲੱਗੀ ਵੀ ਹੈ, ਉਹ ਚੀਜ਼ ਹੈ।
ਉਹ ਚੀਜ਼ ਆ।
ਮੈਂ ਡਾਇਰੈਕਟ ਹੀ ਕੰਮ ਵੀ
ਨਹੀਂ, ਲਾਈਟ ਦੇ ਤਾਂ ਤੇਰੇ ਬੈਟਰੀਆਂ, ਉਹ ਤਾਂ ਰਾਤ ਨੂੰ ਬਲਦੀ ਆ, ਉਹ ਦਿਨ ਚ ਥੋੜੋ ਚੱਲਦੀ ਆ ਉਹ।
ਉਹ ਉਹ ਰਾਤ ਉਹ ਉਹ ਉਲਟਾ ਬਸ, ਉਹ ਉਲਟਾ ਹੈ,
ਹਾਂ, ਉਹਦਾ ਇਹ ਸਿਸਟਮ ਆ, ਜਦ ਉਹਨੂੰ ਤਾਪਮਾਨ ਪੂਰਾ ਮਿਲ ਗਿਆ ਸੂਰਜ ਤੇ ਵੀ ਜਿੰਨੇ ਗੱਲ ਉਹਨੇ ਸਟਾਰਟ ਹੋਣਾ, ਉਹਨੇ ਆਪਣੇ ਸਟਾਰਟ ਹੋ ਜਾਣਾ ਬਸ।
ਬਾਈ। ਉਹਦਾ ਹੋਰ ਵੀ ਆ, ਕਹਿੰਦਾ ਜੇ ਸੂਰਜ ਬਾਈ ਚਾਂਸ ਬਾਈ ਚਾਂਸ ਸੂਰਜ ਨਹੀਂ ਚੜ੍ਹਦਾ, ਜਿੱਥੇ ਜਨਰੇਟਰ ਲਾਉਣਾ ਏ, ਫਿਰ ਉਹ ਉੱਥੇ ਕੱਟ ਕੇ ਥ੍ਰੀ ਫੇਸ ਨਾਲ ਮੋਟਰ ਚੱਲਦੀ ਸਾਢੇ ਸੱਤ ਦੀ, ਤਿੰਨ ਇੰਚੀ ਡਾਂਗ ਵਾਂਗ ਪਾਣੀ ਮਾਰਦੀ ਲਾਪਰੀ ਤਾਂ ਬਹੁਤ ਪਾਣੀ ਕੱਢਦੀ ਆ।
ਬਹੁਤ ਪਾਣੀ ਕੱਢਦੀ ਹੈ। ਸੋਲਾਂ ਪਲੇਟਾਂ।
ਸੋਲਾਂ ਪਲੇਟਾਂ ਕਹਿੰਦਾ, ਢਾਈ ਲੱਖ ਦਾ ਲੱਗ ਹੋਰ ਕਹਿੰਦਾ
ਹੁਣ ਸਬਸਿਡੀ ਉਹਦੇ ਪਰ।
ਹਾਂ ਹੁਣ ਸਬਸਿਡੀ ਹੈ।
ਜ਼ਿਆਦਾ ਹੈ ਨਹੀਂ ਸੀ, ਕਹਿੰਦਾ ਢਾਈ ਲੱਖ ਦਾ ਲੱਗਿਆ ਤਾ ਕਹਿੰਦਾ।
ਹੂੰ,
ਕਹਿੰਦਾ ਯਾਰ ਢਾਈ ਲੱਖ ਦਾ ਲੱਗਿਆ ਤਾ ਸਾਡੇ, ਕਹਿੰਦਾ ਹੁਣ ਸਬਸਿਡੀ ਹੈ।
ਹੁਣ ਸਬਸਿਡੀ।
ਕਹਿੰਦਾ ਜਿਹਨੇ ਹੁਣ ਲਾਉਣੀ ਹੁਣ ਸਬਸਿਡੀ ਹੈ।
ਹੂੰ, ਲੋਟੇ ਆ।
ਇਹ ਤਾਂ ਲੋਟ ਹੈ। ਜਾਂ ਹੁਣ ਕਨੈਕਸ਼ਨ ਦੂਏ ਤਾਂ ਮਿਲਦੇ ਨਹੀਂ, ਇਹ ਲੋਟ ਹੈ ਕਨੈਕਸ਼ਨ।
ਉਹ ਆਪਣੇ ਏਰੀਏ 'ਚ ਲੋਟਾ ਜਿੱਧਰ ਚਾਰ ਚਾਰ ਸੌ ਫੁੱਟ ਬੋਰ ਆ, ਪੰਜ ਪੰਜ ਸੌ, ਉੱਥੇ ਕਿੱਥੇ ਕੱਢ ਦੂ ਪਾਣੀ ਇਹ?
ਉੱਥੇ ਪਲੇਟਾਂ ਜ਼ਿਆਦਾ ਫਿਰ।
ਫੇਰ ਵੀ ਨਹੀਂ ਕੱਢਣਾ ਨਹੀਂ ਪਾਣੀ।
ਲੋਡ ਯਾਰ, ਉਹਦਾ ਬਿਜਲੀ ਲੋਡ ਭਰੇ ਆ।
ਉਹ ਆਪਣੀ ਤਾਂ ਲੋਟ ਹੈ ਬਾਈ, ਆਪਣੀ ਤਾਂ ਲੋਟ ਹੈ ਹਲੇ।
ਹਾਂ ਬਾਈ ਬਹੁਤ ਲੋਡ ਲੈਂਦੀ ਆ ਉਹ ਤਾਂ,
ਕਿੰਨਾ ਕੁ ਲੋਡ ਪਰ ਚੱਲਦੀ ਹੈ ਮੋਟਰ ਉੱਥੇ?
ਉੱਥੇ ਤਾਂ ਬਾਈ ਬਹੁਤ ਚੱਲਦੀ ਆ।
ਟਰੈਕਟਰ ਦੀ ਬੱਸ ਕਰਾ ਦੇਣੀ ਆ।
ਯਾਰ ਉਹਦੀ ਯਾਰ ਤੇਰੇ ਨਾਲ ਹੋ ਗਿਆ ਉਹਨੇ ਪੰਜਾਹ ਪਰ ਚੱਲ ਜਾਣਾ, ਪੰਜਾਹ ਪਰ ਸੂਈ ਚਲੇਗੀ ਉਹਦੀ ਸੂਰਜ ਦੀ, ਸੂਰਜ ਦੇ ਹਿਸਾਬ ਨਾਲ।
ਢਾਈ ਸੌ ਫੁੱਟ ਪਰ ਤੇ ਪਾਣੀ ਚੱਕਣਾ ਕਿਤੇ ਖੇਲ ਪਈ ਆ।
ਪਰ ਫਿਰ ਤਾਂ ਡੰਡਾ ਹੀ ਮਾਰਦੀ ਪਾਣੀ ਪ੍ਰੈਸ਼ਰ ਕੱਸ ਕੇ।
ਉਹਦਾ ਸਿਸਟਮ ਉੱਧਰ ਆਏ ਯਾਰ, ਪਾਣੀ ਘਟੀ ਜਾਣਾ, ਲੋਡ ਵਧੀ ਜਾਂਦਾ ਮੋਟਰਾਂ ਦਾ, ਜਿਹੜੀ ਥੱਲੇ ਜਾਈ ਜਾਣੇ ਪਾਣੀ।
ਹਾਂ ਹੋਰ ਕਿਆ।
ਇਹਦਾ ਸੂਰਜ ਨਿਕਲ ਗਿਆ, ਇਹਨੇ ਡਾਂਗ ਵਾਂਗ ਪਾਣੀ ਵਧਾਈ ਜਾਣਾ। ਇੰਨੀ ਗਰਮੀ ਜੂਨ ਜੂਨ ਚ ਪੂਰੀ ਧੁੱਪ ਹੁੰਦੀ ਆ, ਜੀਰੀਆਂ ਲੱਗਦੀਆਂ।
ਹੂੰ,
ਮੇਰੇ ਹਿਸਾਬ ਨਾਲ ਪੰਜ ਕਿੱਲੇ ਭਰੂਗੀ ਉਹ ਜਿੱਦਾਂ ਪਾਣੀ ਉਹਦਾ।
ਚੱਲ ਉਹਦਾ ਐ ਤਾਂ ਪੰਮੇ ਹੈਗਾ ਵੀ ਜੇ ਹੁਣ ਹਨੇਰੀ ਆ ਗਈ, ਲਾਈਟ ਨਹੀਂ ਆਈ, ਉਹਦਾ ਸੂਰਜ ਤਾਂ ਨਿਕਲਣਾ ਨਿਕਲਣਾ।
ਨਾਲੇ ਇੱਕ ਹੋਰ ਆ, ਗਰਮੀ 'ਚ ਪਾਣੀ ਦੀ ਜ਼ਿਆਦਾ ਲੋੜ ਹੁੰਦੀ, ਜ਼ਿਆਦਾ ਆਪਣਾ ਚੱਲੀ ਜਾਂਦੀ ਆ।
ਬਾਈ ਜੂਨ ਮਹੀਨੇ ਪੂਰਾ ਪਾਣੀ ਕੱਢਣਾ ਉਹਨੇ ਫੁੱਲ ਐਨ ਜਿੰਨਾ ਕਹਦੇ
ਹਾਂ ਫੁੱਲ ਕੱਢਣਾ ਹੈ।
ਠੰਡ ਮਾ ਵੀ ਤਾਂ ਸੂਰਜ ਆਉਂਦਾ ਹੀ ਆ।
ਆਉਂਦਾ ਸੂਰਜ ਮਾ ਸਿਆਲ ਮਾ ਪੂਰਾ ਕੱਢਦੀ ਹੈ
ਤੇਰਾ ਕਣਕ ਕਣਕ ਨੂੰ ਪਾਣੀ ਲੈ ਲੱਗਣਾ ਉਹਨਾਂ ਦਾ ਉਹਨਾਂ ਕੱਢ ਜਾਣਾ।
ਉਹਨਾਂ ਤਾਂ ਆਈ ਜਾਂਦਾ ਸੂਰਜ ਦੋ ਤਿੰਨ ਘੰਟੇ,
ਯਾਰ, ਸਿਆਲ ਮਾ ਪੂਰਾ ਪਾਣੀ ਕੱਢਦੀ ਆ ਉਹ। ਜਾਂ ਹੁਣ ਸੂਰਜ ਦਾ ਨਿਕਲਣਾ ਨਿਕਲਣਾ ਸਿਆਲ ਮਾ ਵੀ
ਦੋ ਤਿੰਨ ਘੰਟੇ ਨਿਕਲ ਗਏ ਉਹਨੇ, ਦੋ ਤਿੰਨ ਘੰਟੇ ਚੱਲ ਗਈ, ਇੰਨੇ 'ਚ ਭਰ ਦੇਣਾ ਉਹਨੇ ਜਿੰਨਾ ਕੁ ਉਹਦੇ ਅੰਡਰ ਆਉਂਦਾ ਏਰੀਆ।
ਐਨੇ ਜੇ ਡੱਕ ਦੇਣੇ ਉਹਨੇ। ਅਗਲਾ ਚਾਰ ਪੰਜ ਕਿੱਲੇ ਹੁੰਦੇ ਆ, ਜੇ ਮੰਨ ਕੇ ਦੋ ਕਿੱਲੇ ਨਹੀਂ ਭਰੂ, ਕਿੱਲੇ ਤਾਂ ਭਰੂਗੀ ਦਿਹਾੜੀ ਮਾ, ਹੈ ਕਿ ਨਹੀਂ?
ਹੂੰ,
ਕਰਦੀ ਆ ਬਾਈ।
ਫੇਰ ਪੰਜ ਦਿਨ ਮਾ ਭਰ ਜੂ। ਆ ਦੂਈ ਵੀ ਤਾਂ ਪੰਜ ਦਿਨ ਮਾ ਭਰਦੀ ਪੰਜ ਕਿੱਲੇ, ਉਹ ਕਿਹੜਾ ਜ਼ਿਆਦਾ ਭਰਦੀ ਹੈ।
ਠੀਕ ਹੈ ਜੀ।
ਉਹ ਵੀ ਇੰਨਾ ਕੁ ਭਰਦੀ ਹੈ। ਚਲੋ ਠੀਕ ਹੈ, ਚੱਲੀਏ ਭਾਈ, ਟੋਕੀ ਟੋਕਾ ਟੱਕਾ।
ਨੇ ਨੇਰਾ ਹੁਣ ਟਰੈਕਟਰ ਨਹੀਂ ਦੇਖਿਆ ਚਲਾ ਕੇ।
ਹੂੰ
ਹਾਂ, ਦੇਖ ਲਵਾਂ ਕਿਹੜਾ।
ਨੇਰੇ ਮਾ ਨਾ ਨੇਰਾ ਹੋਣ ਦੇ ਫਿਰ ਲਾਈਟਾਂ ਦੇਖਦੇ ਫਿਰ।
ਹੂੰ।
ਅੱਛਾ, ਦੇਖ ਲਓ ਫਿਰ।
ਆਓ ਜਾਨ ਨੂੰ ਪੇਟੀ ਚੜਾ ਲਓ,
ਅੱਜ ਤਾਂ ਟੋਕਾ ਕਰਾਂ, ਮੈਂ ਤਾਂ ਟੋਕਾ ਕਰਾਂ,
ਮੈਂ ਵੀ ਪੇਟੀ ਲਓ।
ਜਾ ਤੂੰ ਜਾ ਭਾਈ,
ਮੈਂ ਜਾਵਾਂ
ਪੇਟੀ ਚੜਾਉਂਦੇ ਚੱਲ।
ਜਾ ਭਾਈ।
ਹੋਰ ਕਿਆ।